ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਰਿਹਾ ਹੈ ਕਿ ਜਦੋਂ ਬਲੂ ਸਟਾਰ ਆਪਰੇਸ਼ਨ ਹੋਇਆ ਸੀ, ਉਸ ਤੋਂ ਬਾਅਦ ਇਹਨਾਂ ਨੂੰ ਵੱਡੇ ਮੈਂਡੇਟ ਦੇ ਨਾਲ ਜਿਹੜਾ ਹੈ ਐਮਪੀ ਇਹਨਾਂ ਦੇ ਗਏ ਸੀਗੇ ਲੋਕ ਸਭਾ ਦੇ ਵਿੱਚ, ਪਰ ਉਸ ਤੋਂ ਬਾਅਦ ਨਾ ਤਾਂ ਇਹ ਪੂਰਨ ਤੌਰ ਤੇ ਕਦੇ ਪੰਜਾਬ 'ਚ ਸਰਕਾਰ ਬਣਾ ਸਕੇ, ਨਾ ਇਹਨਾਂ ਦੇ ਐਮਐਲਏ ਜਿੱਤਦੇ ਆ। ਇਲੈਕਸ਼ਨ ਇਹ ਵਿਧਾਨ ਸਭਾ ਦੀ ਵੀ ਲੜਦੇ ਤੇ ਲੋਕ ਸਭਾ ਦੀ ਵੀ ਲੜਦੇ ਆ, ਤਾਂ ਹੁਣ ਵੀ ਜਿਹੜੇ ਇਹਨਾਂ ਦੇ ਐਮਪੀ ਆ ਇੱਕੋ ਹੀ ਨੇ, ਹਨਾ? ਤਾਂ ਤੁਹਾਨੂੰ ਇਹ ਪਾਰਟੀ
ਬੱਬਰ ਸ਼ੇਰ, ਬੱਬਰ ਸ਼ੇਰ ਇਕੱਲੇ ਹੁੰਦਾ ਜੰਗਲ 'ਚ, ਉਹ ਮਾਨ ਸਾਹਿਬ ਹੈਗਾ, ਕੋਈ ਗੱਲ ਨਹੀਂ। ਹੁਣ ਐਤਕੀ ਜਾਣਗੇ ਚਾਰ ਪੰਜ, ਤੁਸੀਂ ਪਰਵਾਹ ਨਾ ਕਰਿਓ।
ਤੁਹਾਡੇ ਮਨ 'ਚ ਕਿਵੇਂ ਆਇਆ ਕਿ ਬਾਦਲਾਂ ਨੂੰ ਟੱਕਰ ਦਿੱਤੀ ਜਾਵੇ?
ਬਾਦਲ ਕੋਈ ਖੁਦਾ ਤਾਂ ਹੈ ਨਹੀਂ। ਸਾਡੇ ਲੋਕਾਂ ਨੂੰ ਸਮਝ ਕਦੋਂ ਪਊਗੀ ਵੀ ਅਸੀਂ ਆਹ ਕਾਲੇ ਕਾਨੂੰਨਾਂ ਦੀ ਆਪਾਂ ਗੱਲ ਕਰ ਲਈਏ, ਅੱਜ ਵੀ ਬੀਜੇਪੀ ਵਾਲੇ ਸਾਡੇ ਬੈਠੇ ਉੱਥੇ ਬੈਠਿਆਂ ਦੇ ਸ਼ੰਭੂ ਤੇ ਖਨੌਰੀ ਗੋਲੀਆਂ ਮਾਰੀ ਜਾਂਦੇ ਆ। ਇਸੇ ਬੀਜੇਪੀ ਨਾਲ ਕਈ ਸਾਲ ਇਹਨਾਂ ਦਾ ਗੱਠਜੋੜ ਰਿਹਾ, ਬਿਨਾਂ ਸ਼ਰਤ ਤੋਂ ਰਿਹਾ, ਕਦੇ ਪੰਜਾਬ ਦੀ ਕੋਈ ਗੱਲ ਨਹੀਂ ਕੀਤੀ। ਜਦੋਂ ਸਰਕਾਰ 'ਚ ਵੀ ਰਹੇ, ਮੰਤਰੀ ਵੀ ਰਹੇ, ਪੰਜਾਬ 'ਚ ਵੀ ਸਰਕਾਰ ਸੀ, ਕੇਂਦਰ 'ਚ ਵੀ ਸਰਕਾਰ ਸੀ, ਉਦੋਂ ਇਹਨਾਂ ਨੇ ਕੀ ਕੀਤਾ ਪੰਜਾਬ ਦਾ ਦੱਸੋ? ਹੁਣ ਇਹ ਕਹਿੰਦੇ ਅਸੀਂ ਪੰਜਾਬ ਬਚਾਓ ਯਾਤਰਾ ਲੈ ਕੇ ਤੁਰੇ ਹਾਂ। ਇਹੀ ਕਾਲੇ ਕਾਨੂੰਨ ਕਹਿੰਦੇ ਅਸੀਂ ਚੰਗੇ ਆ, ਮੁੜ ਕੇ ਪਤਾ ਲੱਗਾ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣੇ, ਕਹਿੰਦੇ ਮਾੜੇ ਆ। ਹੁਣ ਕਹਿੰਦੇ ਗੱਠਜੋੜ ਅਸੀਂ ਕੀਤਾ ਨਹੀਂ, ਸਾਡੀਆਂ ਸ਼ਰਤਾਂ ਨਹੀਂ ਮੰਨੀਆਂ, ਵੀ ਪਹਿਲਾਂ ਬਿਨਾਂ ਸ਼ਰਤਾਂ ਤੋਂ ਹੀ ਫਿਰਦੇ ਰਹੇ ਹੋ। ਜਿਹੜੇ ਹਾਲਾਤ ਬਣੀ ਜਾਂਦੇ ਨੇ ਪੰਜਾਬ ਦੇ ਅੰਦਰ, ਖੜ੍ਹ ਜੋ 5-4 ਸਾਲ, ਨਤੀਜਾ ਭੁਗਤੂਗਾ ਪੰਜਾਬ। ਮੀਤ ਹੇਰ ਕਹਿੰਦਾ ਵਿਧਾਨ ਸਭਾ 'ਚ ਇੱਕ ਸਵਾਲ ਦਾ ਜਵਾਬ ਦਿੰਦੇ ਨੇ ਕਿਹਾ ਵੀ ਕਿਹੜਾ ਕਾਨੂੰਨ ਕਹਿੰਦਾ ਜਿਹਦੇ ਤਹਿਤ ਅਸੀਂ ਬਾਹਰਲਿਆਂ ਨੂੰ, ਗੈਰ ਪੰਜਾਬੀਆਂ ਨੂੰ ਨੌਕਰੀਆਂ ਨਾ ਦੇਈਏ। ਮੈਂ ਮੀਤ ਹੇਰ ਨੂੰ ਪੁੱਛਣਾ ਚਾਹੁੰਦਾ ਵੀ ਜੇ ਪੂਰੇ ਭਾਰਤ ਦੇ ਅੰਦਰ ਸੰਵਿਧਾਨ ਇੱਕ ਹੈ, ਕਾਨੂੰਨ ਇੱਕ ਹੈ, ਹਿਮਾਚਲ 'ਚ ਕਿਵੇਂ ਹੋ ਗਿਆ ਆਰਡਰ? ਹਿਮਾਚਲ 'ਚ ਨੌਕਰੀਆਂ ਕਿਉਂ ਨਹੀਂ ਮਿਲਦੀਆਂ? ਹਿਮਾਚਲ ਜ਼ਮੀਨ ਕਿਉਂ ਨਹੀਂ ਲੈ ਸਕਦੇ ਅਸੀਂ? ਰਾਜਸਥਾਨ 'ਚ, ਉੱਤਰਾਖੰਡ, ਨਾਗਾਲੈਂਡ, ਜੰਮੂ ਕਸ਼ਮੀਰ 'ਚ ਕਿਉਂ ਨਹੀਂ ਲੈ ਸਕਦੇ? ਤੇ ਇਹ ਗੱਲਾਂ ਜਿਹੜੀਆਂ ਪਹਿਲਾਂ ਕਰਦੇ ਹੁੰਦੇ ਸੀਗੇ, ਪੰਜਾਬੀਆਂ ਦੀਆਂ ਨੌਕਰੀਆਂ ਦੇ ਬਾਹਰਲੇ ਕਾਬਜ਼ ਹੋਈ ਜਾਂਦੇ ਆ, ਸਰਕਾਰ 'ਚ ਆ ਕੇ ਬਦਲ ਗਏ ਆ ਇਹ ਬੰਦੇ। ਉਹੀ ਗੱਲ ਵੀ ਮੈਂ ਬੋਲਦਾ ਹੁੰਦਾ ਪਿੰਡਾਂ 'ਚ ਜਾ ਕੇ ਵੀ ਕੋਈ ਲੀਡਰ ਘਰੇ ਆ ਗਿਆ, ਭੋਗ 'ਤੇ ਆ ਗਿਆ, ਵਿਆਹ 'ਤੇ ਆ ਗਿਆ, ਹੱਥ ਮਿਲਾ ਕੇ ਮਿਲ ਗਿਆ, ਅਸੀਂ ਖੁਸ਼ ਹੋ ਜਾਂਦੇ ਹਾਂ। ਅਸੀਂ ਕਦੇ ਲੀਡਰ ਚੁਣਨ ਵੇਲੇ, ਸਰਪੰਚ ਵੀ ਚੁਣਦੇ ਹਾਂ ਪਿੰਡ ਦਾ, ਉਹਨੂੰ ਚੁਣਨ ਵੇਲੇ, ਐਮਪੀ ਐਮਐਲਏ ਚੁਣਨ ਵੇਲੇ ਵੀ ਕਦੇ ਦੇਖਿਆ ਵੀ ਬੰਦੇ ਦੀ ਸੋਚ, ਇਹਦੀ ਵਿਚਾਰਧਾਰਾ ਕੀ ਹੈ? ਹੁਣ ਬਹੁਤ ਕਹਿੰਦੇ ਆ ਇਕੱਲਾ ਹੀ ਕਰੂਗਾ, ਵੀ ਜਿਤਾ ਤਾ ਇਕੱਲਾ ਹੀ ਕਰੂਗਾ। ਇਕੱਲਾ ਮੈਂ ਕਹਿੰਦਾ ਹੁੰਦਾ ਵੀ ਇੱਕ ਤੀਲੀ ਬਹੁਤ ਹੁੰਦੀ ਹੈ ਭਾਂਬੜ ਮਚਾਉਣ ਲਈ। ਜੇ ਮੌੜ ਤੋਂ ਜਿਤਾ ਕੇ ਭੇਜਿਆ ਹੁੰਦਾ ਬਾਈ 'ਚ, ਹੁਣ ਜਿੱਥੇ ਭਗਵੰਤ ਮਾਨ ਕਹਿੰਦਾ ਵੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ, ਕਹਿੰਦਾ ਨਾ ਬਾਜਵੇ ਵਰਗਿਆਂ ਨੂੰ ਕਿ ਮਿਸਟਰ ਬਾਜਵਾ ਇੱਧਰ, ਮੇਰੇ ਵਰਗਾ ਇੱਕ ਵੀ ਗਿਆ ਹੁੰਦਾ ਵੀ ਕਹਿੰਦਾ ਆ ਜਾ ਅਸੀਂ ਖੜ੍ਹੇ ਹਾਂ, ਪਾ ਗੱਲ ਕਰ। ਬੂਟੇ ਬਾਦਲਾਂ ਨੇ
ਬਾਦਲਾਂ ਨੂੰ ਤਾਂ ਜੀ ਗਿਆਂ ਨੂੰ 10 ਸਾਲ ਹੋ ਗਏ ਨਾ, ਤੁਸੀਂ ਹਰ ਵਾਰੀ ਉਹਨਾਂ ਦੀ ਗੱਲ।
ਲਾਏ ਬੂਟੇ ਕਿਹਨੇ ਲਾਏ? ਮੈਂ ਸ਼ੁਰੂ ਗੱਲ ਕਰਦਾ ਨਾ ਵੀ ਬੀ ਇਹ ਕਿਹਨੇ ਬੀਜਿਆ। ਉਹ ਅੱਜ ਵੀ ਤੁਹਾਡੇ ਸਾਹਮਣੇ ਸੁੱਚਾ ਸਿੰਘ ਲੰਗਾਹ ਦਾ ਮੁੰਡਾ ਫੜਿਆ ਗਿਆ ਕਿ ਨਹੀਂ? ਇਹਦਾ ਮੁੱਕਰਦੇ ਸੀਗੇ, ਉਹਦਾ ਇਹਦਾ ਕੰਮ ਹੀ ਨਹੀਂ ਇਹ ਕੀਤਾ। ਮੈਂ ਕਹਿੰਦਾ ਬੂਟੇ ਉਹਨਾਂ ਨੇ ਲਾਏ, ਸ਼ੁਰੂ ਉਹਨਾਂ ਨੇ ਕੰਮ ਕੀਤਾ, ਕਾਂਗਰਸੀਆਂ ਨੇ ਪਾਣੀ ਪਾਇਆ, ਬੂਟੇ ਵੱਡੇ ਕਰਤੇ, ਇਹ ਫਸਲ ਵੱਢਣ ਦੇ ਆ ਗਏ ਹੁਣ ਵਾਲੇ ਝਾੜੂ ਵਾਲੇ।
ਸਟੇਟ ਦਾ, ਏਜੰਸੀਆਂ ਦਾ ਇੱਕ ਵਰਤਾਰਾ ਹੈ ਕਿਸੇ ਵੀ ਤਰੀਕੇ ਨਾਲ ਤੁਹਾਡੀਆਂ ਨਸਲਾਂ ਨੂੰ ਤਬਾਹ ਕਰਨਾ। ਨਹੀਂ, ਚਿੱਟਾ ਤਾਂ 5 ਘੰਟਿਆਂ ਦੀ ਖੇਡ ਆ, ਇੱਕ ਚੁਟਕੀ ਨਹੀਂ ਥਿਆਉਣਾ ਕਿਤੇ ਭਾਲਿਆ। ਜੇ ਸਰਕਾਰਾਂ ਚਾਹਣ, ਤੁਹਾਨੂੰ ਸੁਣਾਈ ਤਾਂ ਹੈ ਵੀ ਜੇ 3, 3.25 ਕਰੋੜ ਬੰਦੇ ਨੂੰ ਤਾੜ ਸਕਦੇ ਆ ਘਰਾਂ 'ਚ ਕਰੋਨੇ ਵੇਲੇ, ਤੇ ਚਿੱਟਾ ਵੇਚਣ ਵਾਲਾ ਲੱਖ ਬੰਦਾ ਹੋਣਾ, 2 ਲੱਖ ਹੋਣਾ ਪੂਰੇ ਪੰਜਾਬ 'ਚ। ਮੈਂ ਖੁਦ ਡਿਪਲੋਮਾ ਕੀਤਾ ਉਰਦੂ ਦਾ, ਮੈਂ ਕਿਸੇ ਜ਼ਬਾਨ ਦੇ ਖਿਲਾਫ ਨਹੀਂ ਹੈਗਾ ਵੀ ਮੈਂ ਬੋਲੀ ਦੇ ਖਿਲਾਫ ਹਾਂ। ਗੱਲ ਮੈਂ ਮਾਂ ਬੋਲੀ ਦੀ ਕਰਦਾ। ਬੱਚਾ ਜਿੰਨੀਆਂ ਬੋਲੀਆਂ ਵੀ ਸਿੱਖੂਗਾ, ਉਨਾ ਹੀ ਉਹਦੇ ਕੋਲ ਗਿਆਨ ਦਾ ਭੰਡਾਰ ਹੋਣਾ। ਜੇ ਤੁਹਾਡੀ ਮਾਂ ਮਰ ਗਈ, ਬੋਲੀ ਮਰ ਗਈ, ਮੈਂ ਉਹਦੀ ਗੱਲ ਕਰ ਰਿਹਾ। ਦੁਨੀਆ ਦੇ ਵਿੱਚ ਜਿਹੜੇ ਡੱਚ ਲੋਕ ਨੇ, ਅੰਗਰੇਜ਼ੀ, ਉਹ ਕਿਹੜਾ ਅੰਗਰੇਜ਼ੀ ਨਹੀਂ ਜਾਣਦੇ? ਜਾਪਾਨੀ ਲੋਕ ਨੇ, ਰੂਸੀ ਨੇ, ਚੀਨੇ ਨੇ, ਜਾਪਾਨੀ ਨੇ, ਅੰਗਰੇਜ਼ੀ ਵੀ ਤਾਂ ਜਾਣਦੇ ਨੇ ਨਾ। ਪਰ ਉਹ ਸਾਰਾ ਗੱਲਬਾਤ, ਸਾਰਾ ਉਹਨਾਂ ਦਾ ਰੁਜ਼ਗਾਰ, ਕਾਰੋਬਾਰ ਆਪਣੀ ਬੋਲੀ 'ਚ ਹੁੰਦਾ। ਸਾਡੀ ਬੋਲੀ ਨੂੰ ਰੁਜ਼ਗਾਰ ਦੀ ਭਾਸ਼ਾ ਬਣਾਉਣ ਦੀ ਲੋੜ ਆ, ਬੋਲੀ ਬਣਾਉਣ ਦੀ ਲੋੜ ਆ, ਜੋ ਦੂਰ ਹੋ ਰਹੀ ਆ, ਖਤਮ ਕਰ ਰਹੇ ਆ ਆਪਾਂ।
ਦੇਸ਼ ਦੇ ਵਿੱਚ ਇਸ ਵਾਰ ਦੀਆਂ ਲੋਕ ਸਭਾ ਜਿਹੜੀਆਂ ਚੋਣਾਂ ਨੇ ਉਹ ਬੜੀਆਂ ਦਿਲਚਸਪ ਨੇ। ਅਸੀਂ ਜੇ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਦਿੱਲੀ ਦੀ ਤਰ੍ਹਾਂ ਇੱਥੇ ਵੀ ਬੜੀ ਜਿਹੜੀ ਉਥਲ-ਪੁਥਲ ਹੈ ਉਹ ਵੇਖਣ ਨੂੰ ਮਿਲ ਰਹੀ ਹੈ। ਇਸ ਵੇਲੇ ਮੇਰੇ ਨਾਲ ਲੱਖਾ ਸਿਧਾਣਾ ਨੇ, ਲੱਖਾ ਸਿੰਘ ਸਿਧਾਣਾ ਨੇ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਦਲ ਦੇ ਨਾਲ ਰਲ ਕੇ ਜਿਹੜਾ ਹੈਗਾ ਚੋਣ ਲੜਨ ਜਾ ਰਹੇ ਨੇ ਔਰ ਬਠਿੰਡਾ ਤੋਂ ਇਹਨਾਂ ਨੂੰ ਕੈਂਡੀਡੇਟ ਜਿਹੜਾ ਹੈਗਾ ਘੋਸ਼ਿਤ ਕੀਤਾ ਗਿਆ। ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਲੱਖਾ ਜੀ, ਤੁਹਾਡਾ ਨਾ ਇੱਕ ਰਿਕਾਰਡ ਬਣਿਆ ਹੋਇਆ ਹੈਗਾ ਇਲੈਕਸ਼ਨ ਹਾਰਨ ਦਾ, ਹੈ ਨਾ? ਔਰ ਬਠਿੰਡਾ ਦਾ ਜਿਹੜਾ ਫੇਸ ਹੈ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਹਜੇ ਸਿੱਧੇ ਤੌਰ ਤੇ ਅਨਾਉਂਸ ਨਹੀਂ ਕੀਤਾ, ਪਰ ਜਿਸ ਤਰ੍ਹਾਂ ਬੀਬਾ ਹਰਸਿਮਰਤ ਕੌਰ ਬਾਦਲ ਵਿਚਰ ਰਹੇ ਨੇ, ਲੋਕਾਂ ਦੇ ਵਿੱਚ ਜਾ ਰਹੇ ਨੇ, ਤਾਂ ਇਹ ਲੱਗਦਾ ਕਿ ਉਹ ਵੀ ਇੱਕ ਚੰਗਾ ਵੱਡਾ ਜਿਹੜਾ ਫੇਸ ਹੈ ਬਠਿੰਡਾ 'ਚ ਖੜਾ ਕਰਨਗੇ। ਔਰ ਜਿਹੜੇ ਬਠਿੰਡੇ ਵਾਲੇ ਨੇ ਉਹਨਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਉਸ ਪਰਿਵਾਰ ਤੇ ਬਣਿਆ ਹੋਇਆ। ਔਰ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ 15 ਸਾਲਾਂ ਤੋਂ ਹੀ ਲਗਾਤਾਰ ਇੱਥੇ ਐਮਪੀ ਬਣ ਰਹੇ ਨੇ। ਤਾਂ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਬਾਦਲਾਂ ਨੂੰ ਟੱਕਰ ਦਿੱਤੀ ਜਾਵੇ?
ਬਾਦਲ ਕੋਈ ਖੁਦਾ ਤਾਂ ਹੈ ਨਹੀਂ ਹੈਂ। ਬਾਦਲਾਂ ਦੀਆਂ ਜੋ ਇੱਥੇ ਹੁਣ ਤੱਕ ਦੀਆਂ ਜਿਹੜੀਆਂ ਪੰਜਾਬ ਦੇ ਨਾਲ ਗਦਾਰੀਆਂ, ਪੰਥ ਕੌਮ ਦਾ ਘਾਣ, ਉਹ ਸਭ ਦੇ ਸਾਹਮਣੇ ਆ। ਕਿੱਥੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਬਾਦਲ ਨੇ ਕੀ ਨਹੀਂ ਕੀਤਾ ਨੁਕਸਾਨ ਪੰਜਾਬ ਦਾ, ਦੱਸੋ? ਚਾਹੇ ਪਹਿਲਾਂ ਦਰਬਾਰ ਸਾਹਿਬ 'ਤੇ, ਅਕਾਲ ਤਖਤ ਸਾਹਿਬ 'ਤੇ ਹਮਲਿਆਂ ਦੀ ਗੱਲ ਹੋਵੇ, ਉਦੋਂ ਵੀ ਅੰਦਰ ਖਾਤੇ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ।
ਰਾਤ ਨੂੰ ਮੀਟਿੰਗਾਂ ਦੇ ਦਿਨੇ ਭੋਗਾਂ 'ਤੇ। ਫਿਰ ਜਿੰਨੇ ਇੱਥੇ ਜਿਨ੍ਹਾਂ ਨੇ ਹਜ਼ਾਰਾਂ ਨੌਜਵਾਨ ਸਾਡੇ ਕਤਲ ਕੀਤੇ, ਸਾਡੀਆਂ ਨੌਜਵਾਨ ਮੁਟਿਆਰਾਂ ਕੁੜੀਆਂ ਦੀ ਬੇਪਤੀਆਂ ਕੀਤੀਆਂ, ਨੰਗੀਆਂ ਕੀਤੀਆਂ ਗਈਆਂ, ਉੱਤੇ ਭਰਾਵਾਂ ਅਤੇ ਪਿਓਆਂ ਨੂੰ ਪਾ ਦਿੱਤਾ ਜਾਂਦਾ ਸੀਗਾ। ਕੀ ਕੁਛ ਘਾਣ ਨਹੀਂ ਹੋਇਆ, ਸਾਡੇ ਦੋ ਚੋਂ ਦੇ ਜਵਾਕ ਮਾਰਤੇ। ਉਹਨਾਂ ਦੇ ਜਿਹੜੇ ਜਿੰਨੇ ਬੁੱਚੜ ਅਫਸਰ ਸੀਗੇ, ਉਹਨਾਂ ਨੂੰ ਬਚਾਉਣ ਦਾ ਕੰਮ ਬਾਦਲ ਨੇ ਕੀਤਾ, ਅਹੁਦਿਆਂ 'ਤੇ ਬਿਠਾਉਣ ਦਾ ਕੰਮ ਬਾਦਲ ਨੇ ਕੀਤਾ। ਇਜ਼ਹਾਰ ਆਲਮ ਹੋਵੇ, ਸਮੇਤ ਸੈਣੀ ਹੋਵੇ, ਕਿੰਨੇ ਬੰਦਿਆਂ ਦੇ ਨਾਂ ਲੈ ਲਓ ਆਪਾਂ। ਤਾਂ ਇਸ ਕਰਕੇ ਇਹ ਕਿਉਂ ਲੱਗਦਾ ਸਾਡੇ ਲੋਕਾਂ ਨੂੰ ਸਮਝ ਕਦੋਂ ਪਊਗੀ ਵੀ ਅਸੀਂ ਆਹ ਕਾਲੇ ਕਾਨੂੰਨਾਂ ਦੀ ਆਪਾਂ ਗੱਲ ਕਰ ਲਈਏ। ਅੱਜ ਵੀ BJP ਵਾਲੇ ਸਾਡੇ ਬੈਠੇ ਉੱਥੇ ਬੈਠਿਆਂ ਦੇ ਸ਼ੰਭੂ ਤੇ ਖਨੌਰੀ ਗੋਲੀਆਂ ਮਾਰੀ ਜਾਂਦੇ ਆ। ਇਸੇ BJP ਨਾਲ ਕਈ ਸਾਲ ਇਹਨਾਂ ਦਾ ਗੱਠਜੋੜ ਰਿਹਾ, ਬਿਨਾਂ ਸ਼ਰਤ ਤੋਂ ਰਿਹਾ, ਕਦੇ ਪੰਜਾਬ ਦੀ ਕੋਈ ਗੱਲ ਨਹੀਂ ਕੀਤੀ। ਜਦੋਂ ਸਰਕਾਰ 'ਚ ਵੀ ਰਹੇ, ਮੰਤਰੀ ਵੀ ਰਹੇ, ਪੰਜਾਬ 'ਚ ਵੀ ਸਰਕਾਰ ਸੀ, ਕੇਂਦਰ 'ਚ ਵੀ ਸਰਕਾਰ ਸੀ, ਉਦੋਂ ਇਹਨਾਂ ਨੇ ਕੀ ਕੀਤਾ ਪੰਜਾਬ ਦਾ ਦੱਸੋ? ਹੁਣ ਇਹ ਕਹਿੰਦੇ ਅਸੀਂ ਪੰਜਾਬ ਬਚਾਓ ਯਾਤਰਾ ਲੈ ਕੇ ਤੁਰੇ ਹਾਂ। ਇਹੀ ਕਾਲੇ ਕਾਨੂੰਨ ਕਹਿੰਦੇ ਅਸੀਂ ਚੰਗੇ ਆ, ਮੁੜ ਕੇ ਪਤਾ ਲੱਗਾ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣੇ, ਕਹਿੰਦੇ ਮਾੜੇ ਆ। ਹੁਣ ਕਹਿੰਦੇ ਗੱਠਜੋੜ ਅਸੀਂ ਕੀਤਾ ਨਹੀਂ, ਸਾਡੀਆਂ ਸ਼ਰਤਾਂ ਨਹੀਂ ਮੰਨੀਆਂ, ਵੀ ਪਹਿਲਾਂ ਬਿਨਾਂ ਸ਼ਰਤਾਂ ਤੋਂ ਹੀ ਫਿਰਦੇ ਰਹੇ ਹੋ। ਉੱਤੋਂ ਹੈਗਾ ਇਹਨਾਂ ਦਾ ਜਿਹੜਾ ਗੱਠਜੋੜ, ਉਹ ਲੱਗਦਾ ਲੋਕਾਂ ਨੂੰ ਟੁੱਟਿਆ ਅੰਦਰੋਂ ਤਾਂ ਇਕੱਠੇ ਹੀ ਨੇ, ਆ ਵੋਟਾਂ ਤੋਂ ਮਗਰੋਂ ਹੋ ਜਾਣਗੇ। ਹੁਣ ਮਲੂਕਾ, ਸਿਕੰਦਰ ਸਿੰਘ ਮਲੂਕਾ, ਉਹਨਾਂ ਦੀ ਨੂੰਹ ਤੇ ਮੁੰਡਾ ਚਲਿਆ ਗਿਆ BJP 'ਚ, ਸੈਟਿੰਗ ਕਰਕੇ ਭੇਜਿਆ, ਸੈਟਿੰਗ ਕਰਕੇ ਬੰਦੇ ਖੜ੍ਹੇ ਕਰਨਗੇ। ਜਿੱਥੇ BJP ਬੰਦਾ ਕਮਜ਼ੋਰ ਦਊ, ਇੱਥੇ ਜਿੱਥੇ ਇਹਨਾਂ ਦਾ ਬਾਦਲਾਂ ਦਾ ਬੰਦਾ ਮਜ਼ਬੂਤ ਹੋਊ, ਜਿੱਥੇ BJP ਦਾ ਬੰਦਾ ਮਜ਼ਬੂਤ ਹੋਊ, ਇਹ ਬੰਦਾ ਕਮਜ਼ੋਰ ਦੇਣਗੇ।
ਉਹ ਤਾਂ ਇਹ ਗੱਲ ਮਲੂਕਾ ਸਾਹਿਬ ਦੀ ਆਪਣੀ ਵਰਡਿੰਗ ਸੀਗੀ, ਕਹਿੰਦੇ ਸੀਗੇ ਕਿ BJP ਤੇ ਅਕਾਲੀ ਦਲ ਦਾ 9 ਮਾਸ ਦਾ ਰਿਸ਼ਤਾ ਹੈ।
ਨਹੀਂ, ਉਹ ਹੈਗਾ ਹੀ ਆ 9 ਮਾਹ ਦਾ ਵੀ, ਇਹ ਮੀਆਂ ਬੀਬੀ ਵਾਲਾ ਵੀ, ਸਾਰੇ ਰਿਸ਼ਤੇ ਨੇ ਇਹਨਾਂ ਦੇ। ਪਰ ਉਹ ਰਿਸ਼ਤਿਆਂ ਦਾ ਪੰਜਾਬ ਨੂੰ ਨੁਕਸਾਨ ਕੀ ਹੋਇਆ, ਸਵਾਲ ਇਹ ਆ। ਕਦੇ ਇਹ ਅਸਲ ਪੰਜਾਬ ਦੀ ਇੱਕ ਪੰਥਕ ਪਾਰਟੀ ਸੀਗੀ, ਇਹ ਪੰਜਾਬ ਦੀ ਮੰਨੀ ਜਾਂਦੀ ਸੀ ਕਿ ਪੰਜਾਬ ਦੀ ਘੱਟ ਗਿਣਤੀਆਂ ਦੀ, ਕੌਮ ਦੀ, ਪੰਥ ਦੀ ਗੱਲ ਕਰੂਗੀ, ਸਾਡੇ ਹੱਕਾਂ ਦੀ ਗੱਲ ਕਰੂਗੀ। ਇਹਨਾਂ ਨੇ ਆਪਣੇ ਮਫਾਦਾਂ ਲਈ, ਕੁਰਸੀਆਂ ਲਈ, ਲਾਲਚਾਂ ਲਈ, ਕਿਸੇ ਆਰਥਿਕ ਲਾਹੇ ਲਈ ਇਹਨਾਂ ਨੇ ਸਾਰਾ ਕੁਛ ਹੀ ਪੰਜਾਬ ਦਾ ਦਾਅ 'ਤੇ ਲਾ ਤਾ। ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਹਾਰਨ ਦਾ ਰਿਕਾਰਡ ਆ। ਹੁਣ ਇਹ ਲੋਕ ਪਤਾ ਨਹੀਂ ਮੇਰੀਆਂ ਗੱਲਾਂ ਨੂੰ ਕਦੋਂ ਸਮਝਣਗੇ। ਜੋ ਮੈਂ ਲੜਾਈ ਲੜ ਰਿਹਾ, ਮੈਂ ਤਾਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਲੜ ਰਿਹਾ। ਜੇ ਮੈਂ ਬੋਲੀ ਦੀ ਗੱਲ ਕਰਦਾ, ਮੈਂ ਪਾਣੀ ਦੀ ਗੱਲ ਕਰਦਾ, ਮੈਂ ਪ੍ਰਵਾਸ ਦੀ ਗੱਲ ਕਰਦਾ, ਮੈਂ ਜਿੰਨੇ ਸਾਡੇ ਗੈਰ ਪੰਜਾਬੀ ਸਾਡੀਆਂ ਨੌਕਰੀਆਂ 'ਤੇ ਕਾਬਜ਼ ਹੋ ਰਹੇ ਨੇ ਉਹਨਾਂ ਦੀ ਗੱਲ ਕਰਦਾ, ਸਾਡੇ ਮਜ਼ਦੂਰਾਂ ਦਾ ਰੁਜ਼ਗਾਰ ਖੋਹ ਲਿਆ ਬਾਹਰਲਿਆਂ ਨੇ ਆ ਕੇ, ਮੈਂ ਉਹਦੀ ਗੱਲ ਕਰਦਾ। ਮੈਂ ਜਿਹੜੇ ਮੁੱਦਿਆਂ ਦੇ ਉੱਤੇ ਮੈਂ ਲੜ ਰਿਹਾ, ਕੀ ਸਾਡੇ ਇਹ ਮੁੱਦੇ ਨਹੀਂ ਹੈਗੇ? ਸਾਡੇ ਮੁੱਦੇ ਗਲੀਆਂ ਨਾਲੀਆਂ ਦੇ ਹੀ ਹੈ, ਟੋਭਿਆਂ ਦੇ ਹੀ ਹੈ, ਜਾਂ ਮੁਫਤਖੋਰੀ ਦੇ ਮੁੱਦੇ ਨੇ ਸਾਡੇ? ਪਰ ਇਹਨਾਂ ਨੇ ਲੋਕਾਂ ਨੂੰ ਉਲਝਾ ਹੀ ਉੱਥੇ ਦਿੱਤਾ। ਅਸਲ ਦੇ ਵਿੱਚ ਹੁਣ ਜਿਹੜੇ ਹਾਲਾਤ ਬਣੀ ਜਾਂਦੇ ਨੇ ਪੰਜਾਬ ਦੇ ਅੰਦਰ, ਖੜ੍ਹ ਜੋ 5-4 ਸਾਲ ਨਤੀਜਾ ਭੁਗਤੂਗਾ ਪੰਜਾਬ। ਜਿਹੜਾ ਮੈਂ ਕਿੰਨੇ ਚਿਰ ਤੋਂ ਰੌਲਾ ਪਾ ਰਿਹਾ ਪੰਜਾਬ ਦੇ ਅੰਦਰ ਵੀ ਜ਼ਮੀਨਾਂ ਵੇਚ ਕੇ ਨਾ ਭੱਜੋ ਬਾਹਰ ਨੂੰ, ਪ੍ਰਵਾਸ ਨਾ ਕਰੋ, ਕੁਛ ਨਹੀਂ ਹੈਗਾ ਬਾਹਰ। ਅਸੀਂ ਭੱਜ ਗਏ, ਪੰਜਾਬ ਖਾਲੀ ਹੋ ਗਿਆ, ਗੈਰ ਪੰਜਾਬੀਆਂ ਦੇ ਕਬਜ਼ੇ ਹੋਣ ਲੱਗ ਗਏ। ਹੁਣ ਮੀਤ ਹੇਅਰ ਆ, ਮੀਤ ਹੇਅਰ ਕਹਿੰਦਾ ਵਿਧਾਨ ਸਭਾ 'ਚ ਇੱਕ ਸਵਾਲ ਦਾ ਜਵਾਬ ਦਿੰਦੇ ਨੇ ਕਿਹਾ ਵੀ ਕਿਹੜਾ ਕਾਨੂੰਨ ਕਹਿੰਦਾ ਜਿਹਦੇ ਤਹਿਤ ਅਸੀਂ ਬਾਹਰਲਿਆਂ ਨੂੰ, ਗੈਰ ਪੰਜਾਬੀਆਂ ਨੂੰ ਨੌਕਰੀਆਂ ਨਾ ਦੇਈਏ। ਮੈਂ ਮੀਤ ਹੇਅਰ ਨੂੰ ਪੁੱਛਣਾ ਚਾਹੁੰਦਾ ਵੀ ਜੇ ਪੂਰੇ ਭਾਰਤ ਦੇ ਅੰਦਰ ਸੰਵਿਧਾਨ ਇੱਕ ਹੈ, ਕਾਨੂੰਨ ਇੱਕ ਹੈ, ਹਿਮਾਚਲ 'ਚ ਕਿਵੇਂ ਹੋ ਗਿਆ ਆਰਡਰ? ਹਿਮਾਚਲ 'ਚ ਨੌਕਰੀਆਂ ਕਿਉਂ ਨਹੀਂ ਮਿਲਦੀਆਂ? ਹਿਮਾਚਲ ਜ਼ਮੀਨ ਕਿਉਂ ਨਹੀਂ ਲੈ ਸਕਦੇ ਅਸੀਂ? ਰਾਜਸਥਾਨ 'ਚ, ਉੱਤਰਾਖੰਡ, ਨਾਗਾਲੈਂਡ, ਜੰਮੂ ਕਸ਼ਮੀਰ 'ਚ ਕਿਉਂ ਨਹੀਂ ਲੈ ਸਕਦੇ?
ਹੂੰ
ਅਤੇ ਇਹ ਗੱਲਾਂ ਜਿਹੜੀਆਂ ਪਹਿਲਾਂ ਕਰਦੇ ਹੁੰਦੇ ਸੀਗੇ, ਪੰਜਾਬੀਆਂ ਦੀਆਂ ਨੌਕਰੀਆਂ ਦੇ ਬਾਹਰਲੇ ਕਾਬਜ਼ ਹੋਈ ਜਾਂਦੇ ਆ, ਸਰਕਾਰ 'ਚ ਆ ਕੇ ਬਦਲ ਗਏ ਆ ਇਹ ਬੰਦੇ।
ਹੂੰ
ਇਹ ਸ਼ੁਰੂਆਤ ਪਿਰਤ ਕਿਹਨੇ ਪਾਈ? ਮੈਂ ਤੁਹਾਨੂੰ ਦੱਸਣਾ ਚਾਹੁੰਦਾ ਭੈਣੇ, ਮੈਂ ਕੈਪਟਨ ਨੂੰ ਮਿਲਿਆ, ਮੁੱਖ ਮੰਤਰੀ ਹੁੰਦੇ ਸੀ, ਚੰਨੀ ਨੂੰ ਮਿਲਿਆ, ਭਗਵੰਤ ਨੂੰ ਮਿਲਿਆ, ਅਪੀਲ ਕੀਤੀ ਕਿ ਜਿਹੜਾ ਕੰਮ ਬਾਅਦ ਸ਼ੁਰੂ ਕੀਤਾ ਬਾਦਲਾਂ ਨੇ, ਜਿੰਨੀਆਂ ਵੀ ਇੱਥੇ ਪੈਰਾਮਿਲਟਰੀ ਫੋਰਸਾਂ ਨੇ ਉਹਦੇ 'ਚ ਰਿਟਾਇਰ ਹੋਏ ਬੰਦੇ ਸਿੱਧੇ ਰੂਪ 'ਚ ਲਿਆ ਕੇ ਇਹਨਾਂ ਨੇ ਸੀਐਮ ਸਿਕਿਉਰਿਟੀ 'ਚ ਭਰਤੀ ਕਰ ਲਏ, DSP, inspector, sub inspector, ਸਿੱਧਾ ਇੰਸਪੈਕਟਰ ਭਰਤੀ ਕੀਤਾ ਪੰਜਾਬ ਪੁਲਿਸ ਦੇ ਵਿੱਚ।
ਹੂੰ
ਪੰਜਾਬ ਸਰਕਾਰ ਵੱਲੋਂ ਸਿੱਧੀ ਭਰਤੀ 'ਤੇ ਰੋਕ ਹੈ ਇੰਸਪੈਕਟਰ ਦੀ, ਤੇ ਸਿਪਾਹੀ ਰੈਂਕ ਤੱਕ ਭਰਤੀ ਕੀਤੇ ਬੰਦੇ, ਮਰਜ ਕਰਤੇ ਪੰਜਾਬ ਪੁਲਿਸ 'ਚ।
ਹੂੰ
ਸਾਡੇ ਬੰਦਿਆਂ ਦੀ ਸੀਨੀਅਰਟੀ ਮਰ ਗਈ, ਸਾਡੇ ਬੰਦਿਆਂ ਦੇ ਹੱਕ ਮਰ ਗਏ। ਅੱਜ ਵੀ ਐਂ ਹੋ ਰਿਹਾ। ਇਹ ਜਿਹੜੀਆਂ ਗੱਲਾਂ ਮੈਂ ਤਾਂ ਲੰਮੇ ਸਮੇਂ ਤੋਂ ਪਿੱਟ ਰਿਹਾ, ਪਰ ਇਹਨਾਂ ਗੱਲਾਂ ਨਾਲ ਕੋਈ ਸਰੋਕਾਰ ਨਹੀਂ। ਤੁਹਾਡੇ ਪਾਣੀ ਸਾਰੇ ਤੁਹਾਡੇ ਜ਼ਹਿਰ ਬਣਾ ਤੇ ਦਰਿਆਵਾਂ ਦੇ ਧਰਤੀ ਹੇਠ ਪਾ ਪਾ ਜ਼ਹਿਰਾਂ ਤੁਹਾਡੀਆਂ।
ਹੂੰ
ਕੋਈ ਇਸ ਗੱਲ ਸਮਝਣ ਨੂੰ ਤਿਆਰ ਨਹੀਂ ਵੀ ਅਸੀਂ ਜਾ ਕਿੱਧਰ ਨੂੰ ਰਹੇ ਹਾਂ। ਉਹੀ ਗੱਲ ਵੀ ਮੈਂ ਬੋਲਦਾ ਹੁੰਦਾ ਪਿੰਡਾਂ 'ਚ ਜਾ ਕੇ ਵੀ ਕੋਈ ਲੀਡਰ ਘਰੇ ਆ ਗਿਆ, ਭੋਗ 'ਤੇ ਆ ਗਿਆ, ਵਿਆਹ 'ਤੇ ਆ ਗਿਆ, ਹੱਥ ਮਿਲਾ ਕੇ ਮਿਲ ਗਿਆ, ਅਸੀਂ ਖੁਸ਼ ਹੋ ਜਾਂਦੇ ਹਾਂ। ਅਸੀਂ ਕਦੇ ਲੀਡਰ ਚੁਣਨ ਵੇਲੇ, ਸਰਪੰਚ ਵੀ ਚੁਣਦੇ ਹਾਂ ਪਿੰਡ ਦਾ, ਉਹਨੂੰ ਚੁਣਨ ਵੇਲੇ, MP MLA ਚੁਣਨ ਵੇਲੇ ਵੀ ਕਦੇ ਦੇਖਿਆ ਵੀ ਬੰਦੇ ਦੀ ਸੋਚ, ਇਹਦੀ ਵਿਚਾਰਧਾਰਾ ਕੀ ਹੈ, ਇਹ ਸਮਝ ਕੀ ਰੱਖਦਾ ਬੰਦਾ, ਇਹ ਕੀ ਕਰ ਸਕਦਾ।
ਹੂੰ ਹੂੰ
ਹੁਣ ਬਹੁਤ ਕਹਿੰਦੇ ਆ ਇਕੱਲਾ ਹੀ ਕਰੂਗਾ,
ਹੂੰ ਹਾਂ ਬਿਲਕੁਲ।
ਵੀ ਜਿਤਾ ਤਾ ਇਕੱਲਾ ਹੀ ਕਰੂਗਾ।
ਹੂੰ
ਇਕੱਲਾ ਮੈਂ ਕਹਿੰਦਾ ਹੁੰਦਾ ਵੀ ਇੱਕ ਤੀਲੀ ਬਹੁਤ ਹੁੰਦੀ ਹੈ ਭਾਂਬੜ ਮਚਾਉਣ ਲਈ।
ਹੂੰ ਅੱਗ ਲਾਉਣ ਨੂੰ।
ਜੇ ਮੌੜ ਤੋਂ ਜਿਤਾ ਕੇ ਭੇਜਿਆ ਹੁੰਦਾ ਬਾਈ 'ਚ, ਹੁਣ ਜਿੱਥੇ ਭਗਵੰਤ ਮਾਨ ਕਹਿੰਦਾ ਵੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ, ਕਹਿੰਦਾ ਨਾ ਬਾਜਵੇ ਵਰਗਿਆਂ ਨੂੰ ਕਿ ਮਿਸਟਰ ਬਾਜਵਾ ਇੱਧਰ, ਮੇਰੇ ਵਰਗਾ ਇੱਕ ਵੀ ਗਿਆ ਹੁੰਦਾ ਵੀ ਕਹਿੰਦਾ ਆ ਜਾ ਅਸੀਂ ਖੜ੍ਹੇ ਹਾਂ, ਪਾ ਗੱਲ ਕਰ।
ਹੂੰ ਹੂੰ ਹੂੰ
ਮੈਨੂੰ 1 ਤਰੀਕ ਨੂੰ ਭਗਵੰਤ ਮਾਨ ਨੇ ਡਿਬੇਟ ਰੱਖੀ ਲੁਧਿਆਣੇ, ਅਤੇ ਮੈਨੂੰ ਉੱਥੋਂ ਘਰੇ ਨਜ਼ਰਬੰਦ ਕਰ ਲਿਆ ਪੁਲਿਸ ਨੇ ਵੀ ਜਾਣ ਨਹੀਂ ਦੇਣਾ।
ਹੂੰ
ਇਕੱਲੇ ਸੀ ਮੈਂ, ਕੀ ਫੌਜ ਲਈ ਫਿਰਦਾ ਸੀ।
ਹੂੰ
ਸੋ ਅਸਲ ਦੇ ਵਿੱਚ ਇਹ ਜਿਹੜੀ ਵੀ ਗੱਲਬਾਤ ਸਾਡੇ ਲੋਕਾਂ ਨੂੰ ਅਸੀਂ ਸਮਝਾਉਣ ਦਾ ਮੈਂ ਲਗਾਤਾਰ ਯਤਨ ਕਰ ਰਿਹਾ ਵੀ ਤੁਹਾਡਾ ਪਾਣੀ ਤੁਹਾਡੇ ਕੋਲ ਮੁੱਕ ਚੱਲਿਆ ਧਰਤੀ ਹੇਠੋਂ, ਤੁਹਾਡੀ ਬੋਲੀ ਮਰ ਚੱਲੀ, ਇਤਿਹਾਸ ਤੁਹਾਡਾ ਖਤਮ ਕਰੀ ਜਾਂਦੇ ਆ, ਲਗਾਤਾਰ ਹਮਲੇ ਤੁਹਾਡੀਆਂ ਨਸਲਾਂ 'ਤੇ ਹੋ ਰਹੇ ਆ, IVF centre ਥਾਂ ਥਾਂ ਖੁੱਲ੍ਹ ਗਏ ਪੰਜਾਬ ਦੇ ਅੰਦਰ, ਉੱਥੇ ਤੁਹਾਡਾ DNA ਬਦਲਿਆ ਜਾ ਰਿਹਾ। ਜਿਹੜੀਆਂ ਗੱਲਾਂ ਮੈਂ ਕਰ ਰਿਹਾ ਜੇ ਘੱਟੋ ਘੱਟ ਇੱਕ ਬੰਦਾ ਸਾਡਾ ਜਾ ਕੇ ਉੱਥੇ ਪਾਰਲੀਮੈਂਟ 'ਚ ਇੱਕ, ਮੈਂ ਕਹਿੰਦਾ ਮਾਨ ਸਾਹਿਬ ਵੀ ਲੋਕਾਂ ਨੂੰ ਮੈਂ ਅਪੀਲ ਕਰਦਾ ਵੀ ਸੰਗਰੂਰ ਤੋਂ ਜਿਵੇਂ ਤੁਸੀਂ ਜਿਮਨੀ ਜਿਤਾਈ ਸੀ, ਇਸ ਵਾਰ ਜਿਤਾ ਕੇ ਭੇਜੋ ਮਾਨ ਸਾਹਿਬ ਨੂੰ। ਜਿੰਨੇ ਸਾਡੇ ਪੰਜਾਬ ਪੱਖੀ ਲੋਕ ਨੇ ਜਿੱਤ ਕੇ ਜਾਣੇ ਚਾਹੀਦੇ ਨੇ। ਉੱਥੇ ਸਾਡੀ ਕਹੀ ਹੋਈ ਗੱਲ ਦਾ ਅਸਰ UNO ਤੱਕ ਹੁੰਦਾ, ਜਿਹੜੀ ਪਾਰਲੀਮੈਂਟ 'ਚ ਬੋਲੀ ਗਈ ਗੱਲ ਆ, ਉਹ ਰਿਕਾਰਡ ਹੁੰਦੀਆਂ ਨੇ ਗੱਲਾਂ, ਉਹਦਾ ਕੋਈ ਨੋਟਿਸ ਹੁੰਦਾ।
ਹੂੰ ਹੂੰ
ਅਤੇ ਇਸ ਕਰਕੇ ਇਹ ਜਿਹੜੀਆਂ ਗੱਲਾਂ ਬਾਤਾਂ ਨਾ ਤਾਂ ਭੈਣ ਮੇਰੀ ਅਸੀਂ ਤਾਂ ਲੜਦੇ ਹਾਂ ਵੀ ਕੋਸ਼ਿਸ਼ ਕਰ ਰਹੇ ਹਾਂ ਲਗਾਤਾਰ, ਪਰ ਪਤਾ ਨਹੀਂ ਹੁਣ ਲੋਕ ਕਦੋਂ ਸਮਝਣਗੇ।
ਜਦੋਂ ਤੁਹਾਨੂੰ ਪਿੰਡਾਂ ਮੰਡੀਆਂ ਦੇ ਲੋਕ ਨਹੀਂ ਸਮਝੇ, ਤੇ ਬਠਿੰਡਾ ਤਾਂ ਇੱਕ ਅਜਿਹਾ ਸ਼ਹਿਰ ਹੈ ਜਿੱਥੇ ਵੱਡੇ ਵੱਡੇ ਜਿਹੜੇ ਨਾਮਾਂ ਦੇ ਲੋਕ ਨੇ ਜਾਂ ਚੰਗੇ ਪੜ੍ਹੇ ਲਿਖੇ ਲੋਕ ਨੇ, ਔਰ ਜੇ ਅਸੀਂ ਗਰਾਊਂਡ ਦੀ ਵੀ ਗੱਲ ਕਰੀਏ ਨਾ ਤਾਂ ਉਹਨਾਂ ਦੇ ਬੈਕ ਆਫ the mind ਇਹੀ ਗੱਲ ਹੈ ਵੀ ਇਸ ਬੰਦੇ ਦਾ ਤਾਂ ਜਿਹੜਾ ਰਿਕਾਰਡ ਹੈ ਉਹ ਇੱਕ ਗੈਂਗਸਟਰ ਵਜੋਂ ਰਿਕਾਰਡ ਹੈ, ਫੌਜਦਾਰੀ ਦੇ ਇਹਦੇ ਉੱਪਰ ਕੇਸ ਹੋਏ ਨੇ, ਕਤਲ ਦੇ ਕੇਸ ਇਹਦੇ 'ਤੇ ਹੋਏ ਨੇ, ਤਾਂ ਇਹ ਕੱਲ੍ਹ ਨੂੰ ਜੇ ਅਸੀਂ ਇਹਨੂੰ ਪਾਵਰ ਮਿਲ ਜਾਂਦੀ ਹੈ, ਕੋਈ ਕੌਂਸਟੀਟਿਊਸ਼ਨਲ ਪਾਵਰ ਮਿਲ ਜਾਂਦੀ ਹੈ, ਤਾਂ ਇਹ ਪਤਾ ਨਹੀਂ ਉਦੋਂ ਕੀ ਕਰੂ, ਸਾਡੀ ਗੱਲ ਸੁਣੂ ਜਾਂ ਨਾ ਸੁਣੂ। ਹੁਣ ਜਿਵੇਂ ਮੁਖਤਾਰ ਅੰਸਾਰੀ ਸੀ, ਤੁਸੀਂ ਦੇਖਿਆ ਵੀ ਉਹਨਾਂ ਦਾ ਅੰਤ ਕਿਵੇਂ ਹੋਇਆ, ਉਹਨਾਂ ਨੂੰ ਉਹਨਾਂ ਦੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਜ਼ਹਿਰ ਦਿੱਤਾ ਗਿਆ ਉਸ ਬੰਦੇ ਨੂੰ ਅਲਟੀਮੇਟਲੀ, ਹਾਲਾਂਕਿ ਉਹ ਇੰਨੀ ਵਾਰੀ MLA ਰਿਹਾ, ਸ਼ੁਰੂਆਤ ਉਹਨੇ ਕੀਤੀ ਗੈਂਗਸਟਰਿਜ਼ਮ ਤੋਂ, ਠੀਕ ਹੈ, ਫਿਰ ਉਹ ਪੋਲੀਟੀਸ਼ੀਅਨ ਬਣ ਗਿਆ ਔਰ ਅੰਤ ਉਸ ਤੋਂ ਬਾਅਦ ਉਹਨੂੰ ਸਰਕਾਰ ਨੇ ਜੇਲ੍ਹ 'ਚ ਡੱਕੀ ਰੱਖਿਆ, ਬਾਹਰ ਨਹੀਂ ਕੱਢਿਆ ਮੁੜ ਕੇ। ਤੁਹਾਨੂੰ ਨਹੀਂ ਲੱਗਦਾ ਵੀ ਇਨ ਫਿਊਚਰ ਦੇ ਵਿੱਚ ਸਰਕਾਰਾਂ ਤੁਹਾਡੇ ਨਾਲ ਵੀ ਇਹੋ ਜਿਹਾ ਕੁਝ ਕਰ ਸਕਦੀਆਂ ਨੇ?
ਉਹ ਦੇਖੋ ਤੁਸੀਂ ਸਾਨੂੰ ਮੁਖਤਾਰ ਅੰਸਾਰੀ ਨਾਲ ਨਾ ਮਿਲਾਓ,
ਹੂੰ
ਉਹਨਾਂ ਨੇ ਤਾਂ ਸਾਰੀ ਉਮਰ ਹੀ ਇਸ ਕੰਮ 'ਚ ਕੱਢੀ। ਅਸੀਂ ਤਾਂ ਚੜ੍ਹਦੀ ਵਰੇਸ ਚੜ੍ਹਦੀ ਉਮਰੇ ਲੀਡਰਾਂ ਮਗਰ ਲੱਗ ਕੇ ਉੱਥੇ ਬੂਥਾਂ 'ਤੇ ਕਬਜ਼ੇ ਕਰਨ ਲੱਗ ਗਏ ਸੀਗੇ। ਮੰਨ ਲਓ ਉਹ ਵੀ ਸਾਨੂੰ 17-18 ਸਾਲ ਦੀ ਉਮਰ ਸੀ ਜਦੋਂ ਲੀਡਰਾਂ ਨਾਲ ਤੁਰ ਪਏ ਸੀ ਅਸੀਂ, ਉਹਨਾਂ ਨੇ ਗੁੰਮਰਾਹ ਕਰਕੇ ਰਾਹਾਂ 'ਤੇ ਤੋਰਿਆ।
ਤੁਹਾਡੇ ਘਰ ਦੇ ਵਿੱਚ ਵੀ ਜਿਹਨੂੰ ਕਹਿੰਦੇ ਆ ਕਿ ਸਰਪੰਚੀ ਤੋਂ ਸ਼ੁਰੂ ਹੁੰਦੀ ਹੈ ਸਿਆਸਤ, ਸਰਪੰਚੀ ਤੋਂ ਜਾਂ ਫਿਰ MC ਤੋਂ ਸ਼ੁਰੂ ਹੁੰਦੀ, ਤੁਹਾਡੇ ਘਰ 'ਚ ਸਰਪੰਚ ਰਹੇ, ਠੀਕ ਹੈ ਜੀ, ਤਾਂ ਉਹ ਵੀ ਇੱਕ ਚੰਗੇ ਰਸੂਖਦਾਰ ਪਰਿਵਾਰ ਤੋਂ। ਮੁਖਤਾਰ ਅੰਸਾਰੀ ਦਾ ਮੈਂ ਨਾਮ ਇਸ ਕਰਕੇ ਲੈ ਰਹੀ ਹਾਂ ਕਿ ਉਹਦੀ ਲਾਈਫ ਤੇ ਤੁਹਾਡੀ ਲਾਈਫ ਕਿਤੇ ਨਾ ਕਿਤੇ ਸਿਮਿਲਰ ਹੀ ਹੈ।
ਪੰਜਾਬ ਦੇ ਅੰਦਰ ਗੈਂਗਸਟਰ ਨਹੀਂ ਬਣਦੇ, ਬਣਾਏ ਜਾਂਦੇ ਆ।
ਹੂੰ
ਇਹ ਜਦੋਂ ਇਹਨਾਂ ਨੂੰ ਲੋੜ ਹੁੰਦੀ ਆ ਸਿਆਸਤਦਾਨਾਂ ਨੂੰ, ਉਦੋਂ ਵਰਤਿਆ ਜਾਂਦਾ ਮੁੰਡਿਆਂ ਨੌਜਵਾਨਾਂ ਨੂੰ, ਜਦੋਂ ਨਹੀਂ ਲੋੜ ਹੁੰਦੀ ਮਰਵਾਏ ਵੀ ਜਾਂਦੇ ਆ। ਕਿੰਨੇ ਮੁੰਡੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਆ ਪੁਲਿਸਾਂ ਨੇ, ਹੁਣ ਵੀ ਮਾਰ ਰਹੇ ਨੇ, ਕਿੰਨੇ ਮਰ ਰਹੇ ਨੇ ਹੁਣ ਤੁਸੀਂ ਦੇਖ ਲਓ।
ਹੂੰ
ਜੈਪਾਲ ਭੁੱਲਰ ਜਿੰਨਾ ਚਿਰ ਉਹਨੇ ਪੁਲਿਸ ਨੂੰ ਨਹੀਂ ਕੁਛ ਕੀਤਾ ਕਰਿਆ, ਜਿਉਂਦਾ ਰਿਹਾ।
ਹਾਂ, ਹੱਥ ਨਹੀਂ ਪਾਇਆ ਉਹਨੂੰ।
ਜਿੱਦੇ ਤੀਜੀ ਸਟੇਟ 'ਚ ਜਾ ਕੇ ਮਾਰਤਾ ਸੀਗਾ।
ਜਿੱਦੇ ਪੁਲਿਸ ਵਾਲੇ ਨੇ।
ਹਾਂ, ਹੋਰ ਕਿੰਨੇ ਮੁੰਡੇ ਝੂਠੇ ਮੁਕਾਬਲਿਆਂ 'ਚ ਹੁਣ ਮਾਰ ਰਹੇ ਨੇ ਇਹ।
ਹੂੰ ਹੂੰ
ਅਤੇ ਇਹ ਕੋਈ ਸਿਆਸਤਦਾਨ ਹੀ ਹੈ, ਪਹਿਲਾਂ ਵਰਤਦੇ ਰਹੇ ਨੇ, ਜਦੋਂ ਪਤਾ ਲੱਗਦਾ ਹੁਣ ਇਹ ਸਿਆਸਤ 'ਚ ਆਉਣਗੇ ਜਾਂ ਸਾਡੇ ਉੱਤੇ ਭਾਰੂ ਪੈਣਗੇ ਤੇ ਮਰਵਾ ਦਿੱਤੇ ਜਾਂਦੇ ਆ।
ਇਹ ਤਾਂ ਸ਼ੁਰੂ ਤੋਂ ਜਿਵੇਂ ਫਿਲਮਾਂ 'ਚ ਆਪਾਂ ਦੇਖਦੇ ਹਾਂ, ਉਹ ਚੱਲ ਰਿਹਾ ਕੰਮ ਪੰਜਾਬ 'ਚ।
ਤੁਸੀਂ ਕਿਹਾ ਕਿ ਤੁਸੀਂ ਮਾਨ ਸਾਹਿਬ ਦਾ ਸਮਰਥਨ ਕਰਦੇ ਹੋ, ਪੂਰਾ ਸਮਰਥਨ ਹੈ ਉਹਨਾਂ ਦੇ ਨਾਲ ਤੁਹਾਡਾ। ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਇਲੈਕਸ਼ਨ ਲੜ ਰਹੇ ਨੇ, ਤੁਸੀਂ ਉਹਨਾਂ ਦੇ ਨਾਲ ਖੜਦੇ ਰਹੇ ਹੋ, ਅਕਸਰ ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਰਹੇ ਹੋ। ਚਾਹੇ ਉਹਨਾਂ ਦਾ ਇੱਕ ਇੰਡੀਵਿਜੂਅਲ ਫੇਸ ਹੈ, ਕਾਂਗਰਸ ਨੂੰ ਨਾ ਆਪਾਂ ਨਾਲ ਲੈ ਕੇ ਇਕੱਲਾ ਇੱਕ ਸੁਖਪਾਲ ਸਿੰਘ ਖਹਿਰਾ ਦਾ ਵੀ ਫੇਸ ਆਪਾਂ ਰੱਖੀਏ, ਤਾਂ ਤੁਸੀਂ ਉਹਨਾਂ ਦੇ ਨਾਲ ਵੀ ਸਮਰਥਨ ਦਿੰਦੇ ਰਹੇ ਹੋ। ਅਕਸਰ ਉਹਨਾਂ ਦੇ ਨਾਲ ਕੋਈ ਜ਼ਿਆਦਤੀ ਹੁੰਦੀ ਸੀ ਤਾਂ ਤੁਸੀਂ ਉਹਦੇ 'ਤੇ ਆਵਾਜ਼ ਚੱਕਦੇ ਸੀਗੇ, ਤਾਂ ਉਹਨਾਂ ਦੇ ਬਾਰੇ ਕੀ ਕਹਿਣਾ ਫਿਰ?
ਦੇਖੋ, ਜਿੱਥੇ ਸੁਖਪਾਲ ਸਿੰਘ ਖਹਿਰੇ ਨਾਲ ਧੱਕਾ ਹੋਇਆ, ਭਗਵੰਤ ਮਾਨ ਨੇ ਜੋ ਉਹਦੇ ਨਾਲ ਕੀਤੀ, ਮੁਕੱਦਮੇ ਝੂਠੇ, ਜੇਲ੍ਹਾਂ 'ਚ ਡੱਕਣਾ, ਇੱਕ ਮੁਕੱਦਮਾ ਦੂਜਾ ਤੀਜਾ, ਹਰ ਪੱਖ ਤੋਂ ਖੜ੍ਹੇ ਹਾਂ। ਜਿੱਥੇ ਵੀ ਸਰਕਾਰਾਂ ਜ਼ੁਲਮ ਕਰਨਗੀਆਂ, ਕਿਸੇ 'ਤੇ ਵੀ ਕਰਨ, ਅਸੀਂ ਉਹਨੂੰ ਜਾਣਦੇ ਹੋਈਏ ਨਾ ਜਾਣਦੇ ਹੋਈਏ, ਸਾਡਾ ਜ਼ਮੀਰ ਨਹੀਂ ਕਹਿੰਦਾ ਕਿ ਅਸੀਂ ਉਹਦੀ ਆਵਾਜ਼ ਬੁਲੰਦ ਲਈ ਨਾ ਕਰੀਏ। ਸੋ ਕਰੀ ਆ, ਅੱਜ ਵੀ ਧੱਕੇ ਦੇ ਖਿਲਾਫ ਬੋਲਾਂਗੇ, ਕਿਸੇ ਨਾਲ ਵੀ ਹੋਵੇ। ਪਰ ਮੈਂ ਖਹਿਰਾ ਸਾਹਿਬ ਨੂੰ ਦੋ ਤਿੰਨ ਵਾਰੀ ਅਪੀਲ ਕੀਤੀ ਹੈ, ਬੇਨਤੀ ਕੀਤੀ ਸੀ ਕਿ ਜਿੱਥੋਂ ਮਾਨ ਸਾਹਿਬ ਚੋਣ ਲੜ ਰਿਹਾ ਤੁਸੀਂ ਨਾ ਲੜੋ।
ਅੱਛਾ,
ਹੁਣ ਹਾਂ, ਇਹ ਹੁਣ ਉਹਨਾਂ ਦੀ ਮਰਜ਼ੀ ਆ, ਉਹ ਕੀ ਉਹ ਕਹਿੰਦੇ ਤੁਹਾਨੂੰ ਪਾਰਟੀ ਹਾਈ ਕਮਾਂਡ ਕਹਿ ਰਹੀ ਆ।
ਤੁਸੀਂ ਕਿਉਂ ਉਹਨਾਂ ਨੂੰ ਇਹ ਗੱਲ ਕਹੀ, ਕਿਉਂ ਤੁਸੀਂ ਸੁਜੈਸ਼ਨ ਦਿੱਤਾ?
ਕਿਉਂ ਟਕਰਾਉਣ, ਕਿਉਂ ਚੰਗੇ ਬੰਦੇ ਟਕਰਾਉਣ?
ਹਾਂ ਬਿਲਕੁਲ,
ਨਹੀਂ ਟਕਰਾਉਣੇ ਚਾਹੀਦੇ ਨਾ ਚੰਗੇ ਬੰਦੇ। ਮੈਂ ਤਾਂ ਉਹਨੂੰ ਕਿਹਾ ਸੀਗਾ, ਮੈਂ ਖਹਿਰਾ ਸਾਹਿਬ ਤੁਸੀਂ ਚਲੇ ਜਾਓ, ਖਡੂਰ ਸਾਹਿਬ ਚਲੇ ਜਾਓ।
ਤੁਹਾਨੂੰ ਕੀ ਲੱਗਦਾ ਫਿਰ ਵੋਟਾਂ ਖਰਾਬ ਹੋਣਗੀਆਂ ਉਹਨਾਂ ਦੇ ਜਾਏ ਤੇ?
ਵੀ ਨੁਕਸਾਨ ਤਾਂ ਹੁੰਦਾ ਹੀ ਆ। ਦੇਖੋ, ਇਹ ਨਹੀਂ ਗੱਲ ਹੁੰਦੀ, ਜਿਹੜੀ ਇੱਕ ਸੋਚ ਦੀ, ਇੱਕ ਵਿਚਾਰਧਾਰਾ ਦੀ ਵੋਟ ਹੁੰਦੀ ਆ, ਉਹ ਕਿਤੇ ਨਾ ਕਿਤੇ ਦਾ।
ਉਹਨਾਂ ਨੇ ਫਿਰ ਕੀ ਕਿਹਾ ਤੁਹਾਨੂੰ?
ਉਹ ਕਹਿੰਦੇ ਸਾਨੂੰ ਹਾਈ ਕਮਾਂਡ ਦਾ ਭਾਈ ਦੇਖੋ ਉੱਪਰੋਂ ਕੀ ਕਰਦੀ ਹੈ। ਉਹ ਪਤਾ ਨਹੀਂ ਹਾਲੇ ਐਲਾਨ ਉਹਨਾਂ ਦਾ ਹੋਇਆ ਜਾਂ ਨਹੀਂ ਹੋਇਆ, ਮੈਨੂੰ ਇਹ ਨਹੀਂ ਪਤਾ। ਕੱਲ੍ਹ ਦੀ ਖਬਰ ਖੈਰ ਉੱਡ ਰਹੀ ਹੈ ਵੀ ਐਲਾਨ ਹੋ ਗਿਆ, ਪਰ ਹਾਲੇ ਕੋਈ ਪੱਕੇ ਤੌਰ 'ਤੇ ਐਲਾਨ ਦੀ ਖਬਰ ਹਾਲੇ ਨਹੀਂ ਆਈ ਆ।
ਤੁਸੀਂ ਬਠਿੰਡਾ ਜਿਹੜਾ ਚੁਣਿਆ ਉਹ ਤੁਹਾਡਾ ਆਪਣਾ ਡਿਸੀਜਨ ਸੀ? ਕਿਉਂਕਿ ਇਹ ਖਬਰਾਂ ਤਾਂ ਬਹੁਤ ਚਿਰ ਤੋਂ ਸੀ, ਚਰਚਾ ਬੜੀ ਚਿਰ ਤੋਂ ਸੀਗੀ ਕਿ ਇਹ ਲੱਖਾ ਸਿਧਾਣਾ ਇਲੈਕਸ਼ਨ ਲੜੇਗਾ। ਕੀ ਤੁਹਾਡੀ ਆਪਣੀ ਚੋਇਸ ਸੀ ਜਾਂ ਫਿਰ ਤੁਹਾਨੂੰ ਸਿਮਰਨਜੀਤ ਸਿੰਘ ਮਾਨ ਨੇ ਸੁਜੈਸਟ ਕੀਤਾ ਵੀ ਤੁਸੀਂ ਇੱਥੋਂ ਇਲੈਕਸ਼ਨ ਲੜੋ?
ਨਹੀਂ, ਮੇਰਾ ਜ਼ਿਲ੍ਹਾ ਆਪਣਾ, ਮੇਰਾ ਪਿੰਡ ਇਸ ਜ਼ਿਲ੍ਹੇ 'ਚ ਹੈ, ਮੇਰਾ ਹਲਕਾ ਫੂਲ। ਵੈਸੇ ਇਹਨਾਂ ਨੇ ਉਦੋਂ ਬਾਦਲਾਂ ਨੇ ਲੰਬੀ ਪਾ ਲਿਆ ਵਿੱਚ ਅਤੇ ਫੂਲ ਕੱਟ ਕੇ ਕਰਤਾ ਸੀਗਾ ਫਰੀਦਕੋਟ 'ਚ। ਮੇਰਾ ਜ਼ਿਲ੍ਹਾ, ਮੈਂ ਪਹਿਲਾਂ ਤੋਂ ਹੀ ਇੱਥੋਂ ਇੱਥੇ ਹੀ, ਮੈਂ ਇੱਥੇ ਹੀ ਵਿਚਰਿਆ, ਇੱਥੇ ਹੀ ਮੈਂ ਪੜ੍ਹਿਆ ਬਠਿੰਡੇ 'ਚ, ਇੱਥੇ ਹੀ ਵੱਡਾ ਹੋਇਆ ਮੈਂ, ਅਤੇ ਮੈਂ ਆਪਣੇ ਹਲਕੇ 'ਚੋਂ ਚੋਣ ਲੜੂੰਗਾ ਨਾ।
ਤੁਸੀਂ ਇੱਕ ਗੱਲ ਬੜੀ ਅੱਛੀ ਕਹੀ ਪ੍ਰੈਸ ਕਾਨਫਰੰਸ ਦੇ ਦੌਰਾਨ, ਤੁਸੀਂ ਕਿਹਾ ਕਿ ਜਦੋਂ ਇੱਕ ਮਹੀਨਾ ਸਰਕਾਰ ਪੰਜਾਬ ਦੇ ਲੋਕਾਂ ਨੂੰ, 3 ਕਰੋੜ ਲੋਕਾਂ ਨੂੰ ਘਰ ਦੇ ਵਿੱਚ ਡੱਕ ਸਕਦੀ ਹੈ, ਤਾਂ ਜਿਹੜਾ ਨਸ਼ਾ ਹੈਗਾ ਉਹ ਐਡਾ ਵੱਡਾ ਇੱਕ ਇਸ਼ੂ ਹੈ, ਬਹੁਤ ਵੱਡਾ ਇਸ਼ੂ ਹੈ। ਰੋਜ਼ ਪੰਜਾਬ ਦੇ ਵਿੱਚ ਜਿਹਨੂੰ ਕਹਿੰਦੇ ਕਿ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਬਠਿੰਡੇ ਦੀ ਵੀ ਜੇ ਗੱਲ ਕਰੀਏ ਤਾਂ ਇੱਥੇ ਵੀ ਇਹਦੇ ਨੰਬਰਸ ਬਹੁਤ ਜ਼ਿਆਦਾ ਵੱਡੇ ਨੇ, ਜਿਹੜੇ ਨੌਜਵਾਨ ਮੁੰਡੇ ਨੇ ਉਹ ਨਸ਼ੇ ਦੀ ਚਪੇਟ ਦੇ ਵਿੱਚ ਆ ਕੇ ਮਰ ਰਹੇ ਨੇ। ਤੁਹਾਡਾ ਨਸ਼ੇ ਨੂੰ ਲੈ ਕੇ ਕੀ ਤੁਹਾਡੇ ਨੋਟਿਸ ਦੇ ਵਿੱਚ ਉਹ ਬੰਦੇ ਜਾਂ ਉਹ ਜਿਹੜਾ ਸਾਰਾ ਨੈਕਸਸ ਹੈ ਉਹ ਤੁਹਾਡੇ ਨੋਟਿਸ ਦੇ ਵਿੱਚ ਹੈਗਾ ਵੀ ਕਿਹੜੇ ਬੰਦੇ ਨੇ, ਤੇ ਤੁਸੀਂ ਉਹਨਾਂ ਨੂੰ ਫਿਰ?
ਨਸ਼ੇ ਨੂੰ ਤੁਸੀਂ ਦੇਖੋ ਨਾ, ਮੈਂ ਕਹਿੰਦਾ ਵੀ ਦੇਖੋ, ਮੈਂ ਸਿਰਫ ਸਵਾਲ ਮੇਰਾ ਹਰ ਬਾਦਲਾਂ ਨੂੰ ਵੀ ਹੈ, ਬੂਟੇ ਬਾਦਲਾਂ ਨੇ
ਬਾਦਲਾਂ ਨੂੰ ਤਾਂ ਜੀ ਗਿਆਂ ਨੂੰ 10 ਸਾਲ ਹੋ ਗਏ ਨਾ, ਤੁਸੀਂ ਹਰ ਵਾਰੀ ਉਹਨਾਂ ਦੀ ਗੱਲ।
ਲਾਏ ਬੂਟੇ ਕਿਹਨੇ ਲਾਏ? ਮੈਂ ਸ਼ੁਰੂ ਗੱਲ ਕਰਦਾ ਨਾ ਵੀ ਬੀਏ ਕਿਹਨੇ ਬੀਜਿਆ। ਉਹ ਅੱਜ ਵੀ ਤੁਹਾਡੇ ਸਾਹਮਣੇ ਸੁੱਚਾ ਸਿੰਘ ਲੰਗਾਹ ਦਾ ਮੁੰਡਾ ਫੜਿਆ ਗਿਆ ਕਿ ਨਹੀਂ? ਇਹਦਾ ਮੁੱਕਰਦੇ ਸੀਗੇ, ਉਹਦਾ ਇਹਦਾ ਕੰਮ ਹੀ ਨਹੀਂ ਇਹ ਕੀਤਾ। ਮੈਂ ਕਹਿੰਦਾ ਬੂਟੇ ਉਹਨਾਂ ਨੇ ਲਾਏ, ਸ਼ੁਰੂ ਉਹਨਾਂ ਨੇ ਕੰਮ ਕੀਤਾ, ਕਾਂਗਰਸੀਆਂ ਨੇ ਪਾਣੀ ਪਾਇਆ, ਬੂਟੇ ਵੱਡੇ ਕਰਤੇ, ਇਹ ਫਸਲ ਵੱਢਣ ਦੇ ਆ ਗਏ ਹੁਣ ਵਾਲੇ ਝਾੜੂ ਵਾਲੇ ਫਸਲ ਵੱਢ ਰਿਹਾ ਸਾਡੀ ਜਵਾਨੀ ਨੂੰ ਮਰਦੀ ਨੂੰ ਦੇਖ ਕੇ। ਤੇ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਅਸਲ ਦੇ ਵਿੱਚ ਮੈਂ ਬਹੁਤ ਸਮਝਾਉਣ ਦਾ ਯਤਨ ਕਰ ਰਿਹਾ ਲੋਕਾਂ ਨੂੰ ਕਿ ਇਹ ਸਟੇਟ ਦਾ, ਏਜੰਸੀਆਂ ਦਾ ਇੱਕ ਵਰਤਾਰਾ ਹੈ, ਕਿਸੇ ਵੀ ਤਰੀਕੇ ਨਾਲ ਤੁਹਾਡੀਆਂ ਨਸਲਾਂ ਨੂੰ ਤਬਾਹ ਕਰਨਾ। ਨਹੀਂ, ਚਿੱਟਾ ਤਾਂ 5 ਘੰਟਿਆਂ ਦੀ ਖੇਡ ਆ, ਇੱਕ ਚੁਟਕੀ ਨਹੀਂ ਥਿਆਉਣਾ ਕਿਤੇ ਭਲਿਆ। ਜੇ ਸਰਕਾਰਾਂ ਚਾਹਣ, ਤੁਹਾਨੂੰ ਸੁਣਾਈ ਤਾਂ ਹੈ ਵੀ ਜੇ 3 3.25 ਕਰੋੜ ਬੰਦੇ ਨੂੰ ਤਾੜ ਸਕਦੇ ਆ ਘਰਾਂ 'ਚ ਕਰੋਨੇ ਵੇਲੇ, ਤੇ ਚਿੱਟਾ ਵੇਚਣ ਵਾਲਾ ਲੱਖ ਬੰਦਾ ਹੋਣਾ, 2 ਲੱਖ ਹੋਣਾ ਪੂਰੇ ਪੰਜਾਬ 'ਚ। ਪਰ ਇਹ ਨਹੀਂ ਹੋਣਾ, ਕਿਉਂਕਿ ਇਹ ਕਿਸੇ ਵੀ ਤਰੀਕੇ ਨਾਲ ਪਤਾ ਵੀ ਪੰਜਾਬ ਦੀ ਜਵਾਨੀ ਹੈ ਜਿਹੜੀ, ਇਹ ਉਹ ਖੂਨ ਹੈ, ਜ਼ਬਰ ਤੇ ਜ਼ੁਲਮ ਦੇ ਖਿਲਾਫ ਇਹ ਖੂਨ ਬੋਲੂਗਾ ਹੀ ਬੋਲੂਗਾ।
ਤੁਸੀਂ ਖੱਬੇ ਪੱਖੀ ਸੋਚਦੇ ਹੋ, ਲੈਫਟਿਸਟ ਹੋ, ਹਨਾ? ਤੁਹਾਡੇ ਨਾਲ ਹੋਰ ਵੀ ਨੌਜਵਾਨ ਨੇ, ਭਾਨਾ ਆਪਾਂ ਗੱਲ ਕਰ ਲਈਏ, ਹੋਰ ਵੀ ਉੱਭਰਦੇ ਨੌਜਵਾਨ ਤੁਹਾਡੇ ਨਾਲ ਆ ਕੇ ਖੜਦੇ ਨੇ, ਪਰ ਤੁਸੀਂ ਇਕੱਠੇ ਕਿਉਂ ਨਹੀਂ ਹੁੰਦੇ? ਜਿਵੇਂ ਹੁਣ ਬਲਵਿੰਦਰ ਸੇਖੋਂ ਹੈ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਤਾਂ ਹੀ ਵਾਸ ਆਲਸੋ ਸੇਇੰਗ ਕਿ ਮੈਂ ਵੀ ਇਲੈਕਸ਼ਨ ਜਿਹੜੀ ਹੈ likely to be contested from Sangrur constituency. ਤਾਂ ਜਦੋਂ ਕੋਈ ਮੁੱਦਾ ਹੁੰਦਾ ਉੱਥੇ ਤੁਸੀਂ ਸਾਰੇ ਇਕੱਠੇ ਹੋ ਜਾਂਦੇ, ਬਟ ਇੱਕ ਪਲੇਟਫਾਰਮ ਤੇ ਕਿਉਂ ਨਹੀਂ ਆਉਂਦੇ ਹੈਗੇ ਤੁਸੀਂ? ਹੁਣ ਵੀ ਤੁਸੀਂ ਇਹਨਾਂ ਦੇ ਨਾਲ ਸਮਰਥਨ ਦੇ ਨਾਲ ਤੁਸੀਂ ਇਲੈਕਸ਼ਨ ਲੜ ਰਹੇ ਹੋ ਇੰਡੀਵਿਜੂਅਲੀ, ਆਜ਼ਾਦ ਆਜ਼ਾਦ ਤੌਰ ਤੇ, ਪਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੁਆਇਨ ਨਹੀਂ ਕੀਤੀ ਹੈਗੀ, ਇਹਦੇ ਪਿੱਛੇ ਕੀ ਕਾਰਨ ਹੈ?
ਦੇਖੋ, ਪਾਰਟੀ ਜਿਹੜੀ ਹੈਗੀ ਹੈ, ਪਾਰਟੀ ਕੋਲ ਕੋਈ ਪੱਕਾ ਨਿਸ਼ਾਨ ਨਹੀਂ ਹੈਗਾ। ਵੈਸੇ ਨਿਸ਼ਾਨ ਆ ਜਿਹੜਾ ਸਾਰੇ ਸੋਚ ਹੈਗੀ ਵੀ 13 ਦੇ 13 ਜਾਂ 14 ਦੇ 14 ਜਿਹੜੇ ਚੰਡੀਗੜ੍ਹ ਨੂੰ ਲਾ ਕੇ ਜਿੰਨੇ ਵੀ ਉਮੀਦਵਾਰ ਹੋਣਗੇ ਉਹਦਾ ਇੱਕੋ ਨਿਸ਼ਾਨ ਲਿਆ ਜਾਵੇ। ਤੁਸੀਂ ਕਿਹਾ ਇਕੱਠੇ ਨਹੀਂ ਹੁੰਦੇ, ਇਕੱਠੇ ਹੀ ਆ, ਅਸੀਂ ਤਾਂ ਇਕੱਠੇ ਹੀ ਆ। ਮੈਂ ਤਾਂ ਡਾਕਟਰ ਗਾਂਧੀ ਕੋਲ ਵੀ ਗਿਆ, ਖਹਿਰਾ ਸਾਹਿਬ ਕੋਲ ਵੀ ਗਿਆ, ਮੈਂ ਤਾਂ ਹੋਰ ਬੰਦਿਆਂ ਕੋਲ ਵੀ ਗਿਆ ਵੀ ਆਪਾਂ ਯਾਰ ਇਕੱਠੇ ਹੋ ਜਾਈਏ, ਆਪਾਂ ਇਕੱਠੇ ਹੋ ਕੇ ਤੁਰੀਏ। ਹੁਣ ਜੋ ਤੁਰਨਾ ਨਹੀਂ ਚਾਹੁੰਦੇ ਤਾਂ ਫਿਰ ਅਸੀਂ ਕੀ ਕਹਿ ਸਕਦੇ, ਕੀ ਕਰ ਸਕਦੇ?
ਪਰ ਤੁਸੀਂ ਮਤਲਬ ਆਪਣੇ ਪਾਥ ਤੇ ਚੱਲ ਰਹੇ ਹੋ।
ਦੇਖੋ, ਮੈਂ ਤਾਂ ਆਪਣਾ ਯਤਨ ਕਰ ਰਿਹਾ। ਮੈਂ 450 ਪਿੰਡ ਜਾ ਚੁੱਕਿਆ, ਜਿੱਤ ਕੇ ਨਹੀਂ ਗਿਆ ਹੋਣਾ ਕੋਈ। ਤੇ ਮੈਂ ਤਾਂ ਇਕੱਲੇ ਇਕੱਲੇ ਲੋਕਾਂ ਕੋਲ ਆਹੀ ਵਿਚਾਰ, ਸੋਚ ਤੇ ਪ੍ਰਚਾਰ ਲੈ ਕੇ ਤੁਰਿਆ। ਮੈਂ ਤਾਂ ਵੋਟਾਂ ਤਾਂ ਮੈਂ ਅਖੀਰ ਤੇ ਕਹਿਣਾ ਵੀ ਭਾਈ ਚੰਗਾ ਲੱਗਿਆ ਪਾ ਦਿਓ, ਨਹੀਂ ਤੁਹਾਡੀ ਮਰਜ਼ੀ, ਮੈਂ ਅਖੀਰ ਤੇ ਕਹਿਣਾ ਇਹ ਗੱਲਾਂ। ਪਰ ਮੈਂ ਸ਼ੁਰੂ 'ਚ ਤਾਂ ਇਹ ਗੱਲ ਕਹਿਣਾ ਜਾ ਕੇ ਵੀ ਯਾਰ ਤੁਸੀਂ ਜ਼ਮੀਨਾਂ ਨਾ ਵੇਚ ਕੇ ਭੱਜੋ, ਪ੍ਰਵਾਸ ਨਾ ਕਰੋ, ਮੁੜ ਕੇ ਆਪਣੀ ਧਰਤੀ ਤੇ ਆਓ, ਆਪਣੇ ਪਾਣੀ ਸੰਭਾਲ ਲਓ, ਪਾਣੀ ਤੁਹਾਡਾ ਖਤਮ ਹੋ ਚੱਲਿਆ, ਬਿਜਲੀ ਮੁਫਤ ਵਾਲੇ ਪਿੱਛੇ ਨਾ ਪਓ, ਨਹਿਰੀ ਪਾਣੀ ਦੀ ਮੰਗ ਕਰੋ ਜਿੱਥੇ ਵੀ ਪਿੰਡਾਂ ਜਾਂਦਾ, ਖਾਲ ਨਾ ਢਾਓ, ਕੱਸੀਆਂ ਸੂਏ ਆਪਣੇ ਪੱਕੇ ਕੰਕਰੀਟ ਪਾ ਕੇ, ਲਿਫਾਫੇ ਪਾ ਕੇ ਨਾ ਹੋਣ ਦਿਓ। ਤੁਸੀਂ ਜਿਹੜਾ ਇਸ ਵੇਲੇ ਨਸ਼ਿਆਂ ਦੀ ਗੱਲ ਰੁਝਾਨ ਆ, ਉਹ ਤੋਂ ਕਿਵੇਂ ਬਚਣਾ, ਉਹ ਵੀ ਮੈਂ ਗੱਲਾਂ ਬਾਤਾਂ ਕਰਦਾ ਜਾ ਕੇ ਪਿੰਡਾਂ ਦੇ ਅੰਦਰ। ਮੈਂ ਕਹਿੰਦਾ ਜਿਹੜਾ ਕੰਮ ਆ, ਰੁਜ਼ਗਾਰ ਹੈ, ਸਾਡੇ ਆਪਣੇ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ। ਸਾਡੇ ਜਿਹੜੇ ਸਾਡੇ ਨਾਲ ਖੜ੍ਹੇ ਨੇ ਸਦੀਆਂ ਤੋਂ ਲੈ ਕੇ, ਜੰਗਾਂ ਯੁੱਧਾਂ 'ਚ ਬਰਾਬਰ ਲੜੇ ਨੇ। ਗੁਰੂ ਘਰ 'ਤੇ ਮੈਂ ਸਿਵਿਆਂ ਦੀ ਗੱਲ ਕਰਦਾ ਪਿੰਡਾਂ 'ਚ ਜਾ ਕੇ, ਗੁਰੂ ਘਰ 'ਤੇ ਸਿਵੇ ਇਕੱਠੇ ਕਰੋ, ਬੋਲੀ ਨੂੰ ਬਚਾਉਣ ਲਈ ਮੈਂ ਕਹਿੰਦਾ ਵੀ ਤੁਸੀਂ ਆਪਣੇ ਜਵਾਕਾਂ ਮਗਰ ਸਕੂਲਾਂ ਜਾਓ, ਪਤਾ ਕਰੋ ਵੀ ਕਿੱਥੇ ਸਾਨੂੰ ਜੋੜ ਰਹੇ ਸਾਡੇ ਜਵਾਕਾਂ ਨੂੰ ਅਤੇ ਕਿਹੜੇ ਇਤਿਹਾਸ ਨਾਲ ਸਾਡੀ ਬੋਲੀ ਸਾਡੇ ਕੋਲੋਂ ਮਾਰ ਰਿਹਾ ਸਾਡੇ ਜਵਾਕਾਂ ਕੋਲੋਂ। ਇਹ ਸਾਰੀਆਂ ਮੈਂ ਉਹੀ ਗੱਲਾਂ ਕਰਦਾ ਜਿਹਦੀ ਲੋੜ ਅੱਜ। ਮੈਂ ਤਾਂ ਅਖੀਰ 'ਤੇ ਕਹਿੰਦਾ ਵੀ ਭਾਈ ਚੰਗਾ ਲੱਗਿਆ ਸਾਥ ਦਿਓ।
ਤੁਸੀਂ ਸਕੂਲਾਂ ਦੀ ਗੱਲ ਕੀਤੀ, ਤੁਸੀਂ ਅਕਸਰ ਮੁੱਦਾ ਚੱਕਦੇ ਹੋ ਸਕੂਲਾਂ ਦਾ, ਬੋਲੀ ਨੂੰ ਲੈ ਕੇ ਮੁੱਦਾ ਚੱਕਦੇ ਹੋ। ਉਸ ਤੋਂ ਬਾਅਦ ਵੀ ਜਿਹੜੇ ਪ੍ਰਾਈਵੇਟ ਸਕੂਲ ਆ, ਆਪਾਂ ਦੇਖ ਲਓ ਕਿ ਪਿਛਲੇ 25-30 ਸਾਲਾਂ ਦੇ ਵਿੱਚ ਇੰਨਾ ਪ੍ਰਾਈਵੇਟਾਈਜੇਸ਼ਨ ਹੋ ਗਿਆ, ਚਾਹੇ ਉਹ ਸਕੂਲ ਲਗਾ ਲਓ ਚਾਹੇ ਹਸਪੀਟਲ ਲਗਾ ਲਓ, ਕਿ ਜਿਹੜੇ ਸਰਕਾਰੀ ਸਕੂਲ ਆ ਉਹ ਬਿਲਕੁਲ ਠੱਪ ਹੀ ਹੋ ਗਏ। ਐਮੀਨੈਂਸ, ਸਕੂਲ ਆਫ ਐਮੀਨੈਂਸ ਕਹਿਣਾ ਤਾਂ ਇੱਕ ਅਲੱਗ ਗੱਲ ਹੈ, ਪਰ ਉਦੋਂ ਮੰਨੇ ਜਾਣਗੇ ਸਕੂਲ ਆਫ ਐਮੀਨੈਂਸ ਜਦੋਂ ਬਿਊਰੋਕਰੈਟਸ ਦੇ ਬੱਚੇ ਉੱਥੇ ਆ ਕੇ ਪੜ੍ਹਨਗੇ। ਜੇ ਅਸੀਂ 80 ਦੀ ਗੱਲ ਕਰ ਲਈਏ, 1980 ਦੀ ਗੱਲ ਕਰ ਲਈਏ, ਉਸ ਬੈਚ ਦੇ ਜਿਹੜੇ IAS IPS ਸੀ ਉਹ ਸਾਰੇ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਸੀ।
ਸੁਣ ਭੈਣੇ, ਅਸਲ ਦੇ ਵਿੱਚ ਜਿਹੜੀ ਨਵੀਂ ਸਿੱਖਿਆ ਨੀਤੀ, ਨਿਊ ਐਜੂਕੇਸ਼ਨ ਪਾਲਿਸੀ ਆਈ ਹੈ ਨਾ, ਉਹ ਇਹ ਇੱਕ ਤਰੀਕੇ ਨਾਲ ਸਾਡਾ ਸੱਭਿਆਚਾਰ ਕਿਵੇਂ ਮਾਰਨਾ।
ਵੀਰੇ, ਮੇਰਾ ਸਵਾਲ ਵਿੱਚ ਹੈ, ਕੰਪਲੀਟ ਹੋ ਲੈਣ ਦਿਓ, ਫਿਰ ਮੈਂ ਤੁਹਾਡੀ ਸੁਣਦੀ ਹਾਂ ਗੱਲ। ਬੱਚਿਆਂ ਦੇ ਯੂਨੀਫਾਰਮਸ ਤੋਂ ਲੈ ਕੇ ਬੁੱਕਸ ਤੋਂ ਲੈ ਕੇ ਹਰ ਸਾਲ ਪੇਰੈਂਟਸ ਦਾ ਵੀ, ਮਾਂ-ਬਾਪ ਦਾ ਵੀ ਉਵੇਂ ਸ਼ੋਸ਼ਣ ਹੁੰਦਾ। ਤੁਸੀਂ ਇਕੱਲੀ ਬੋਲੀ ਦੀ ਗੱਲ ਕੀਤੀ, ਪਰ ਆਪਾਂ ਜੇ ਸਕੂਲ ਯੂਨੀਫਾਰਮਸ ਤੋਂ ਲੈ ਕੇ ਗੱਲ ਕਰੀਏ ਜਾਂ ਫਿਰ ਬੁੱਕਸ ਦੀ ਗੱਲ ਕਰੀਏ ਤਾਂ ਮਾਂ-ਬਾਪ ਦਾ ਉਵੇਂ ਸ਼ੋਸ਼ਣ ਚੱਲ ਰਿਹਾ। ਹੁਣ ਤਾਂ ਪੜ੍ਹਾਉਣਾ ਬਹੁਤ ਔਖਾ ਹੋ ਗਿਆ। ਇੱਕ ਛੋਟੇ ਬੱਚੇ ਦੀ ਵੀ ਜਿਹੜੀ ਫੀਸ ਹੈ ਸਾਲ ਦੀ ਲੱਖ ਰੁਪਏ ਦੀ ਚਲੀ ਜਾਂਦੀ ਹੈ LKG UKG ਦੀ। ਔਰ ਮੈਨੂੰ ਨੋਟਿਸ ਦੇ ਵਿੱਚ ਆਇਆ ਕਿ ਤੁਹਾਡੇ ਹੀ ਆਪਣੇ ਬੱਚੇ ਜਿਹੜੇ ਹੈਗੇ ਉਹ ਸਰਕਾਰੀ ਸਕੂਲ 'ਚ ਪੜ੍ਹਦੇ ਆ।
ਮੇਰੇ ਸਰਕਾਰੀ 'ਚ ਨਹੀਂ ਪੜ੍ਹਦੇ ਭੈਣ ਮੇਰੇ। ਸਕੂਲ ਮੈਂ ਕਹਿੰਦਾ ਕੋਈ ਮਾੜਾ ਨਹੀਂ ਹੁੰਦਾ, ਬਸ਼ਰਤੇ ਸਾਡੇ ਸਰਕਾਰਾਂ ਨੇ ਸਾਡੇ ਸਰਕਾਰੀ ਸਕੂਲਾਂ ਦਾ ਸਿਸਟਮ ਹੀ ਫੇਲ ਕਰਤਾ।
ਹੂੰ ਹੂੰ ਹੂੰ
ਜਿੰਨੇ ਵੀ ਸਾਡੇ ਸਰਕਾਰੀ ਹਸਪਤਾਲ ਨੇ, ਸਕੂਲ ਨੇ, ਕਾਲਜ ਨੇ, ਯੂਨੀਵਰਸਿਟੀਆਂ ਨੇ, ਸਾਰੇ ਫੇਲ ਕਰਤੇ, ਬਰਾਬਰ ਪ੍ਰਾਈਵੇਟ ਅਦਾਰੇ ਖੜ੍ਹੇ ਕਰਤੇ।
ਤੁਸੀਂ ਆਪਦੇ ਬੱਚੇ ਸਰਕਾਰੀ ਸਕੂਲ 'ਚ ਕਿਉਂ ਹਟਾਏ?
ਨਹੀਂ, ਮੈਂ ਹਟਾਏ ਨਹੀਂ, ਮੇਰਾ ਤਾਂ ਛੋਟੇ ਜਵਾਕ ਨੇ ਹਲੇ, ਇੱਕ ਦੂਜੀ 'ਚ, ਇੱਕ ਹਲੇ ਪਹਿਲੀ ਕੱਚੀ 'ਚ ਹੀ ਹੈ।
ਹੂੰ। ਅੱਛਾ। ਅੱਛਾ।
ਹਟਾਏ ਨਹੀਂ, ਮੈਂ ਲਾਈ ਹੋਣਾ, ਮੈਂ ਤਾਂ ਹਟਾਉਣੇ ਮੈਂ ਕਿਹੜੇ ਹਟਾ ਲਏ।
ਨਹੀਂ, ਉਹ ਜਾਂਦੇ ਸਰਕਾਰੀ 'ਚ ਕਿ ਪ੍ਰਾਈਵੇਟ 'ਚ?
ਪ੍ਰਾਈਵੇਟ ਸਕੂਲ ਜਾਂਦੇ ਆ।
ਅੱਛਾ।
ਮੈਂ ਸਰਕਾਰੀ ਪ੍ਰਾਈਵੇਟ ਦੀ ਗੱਲ ਨਹੀਂ ਕੀਤੀ ਕਦੇ ਵੀ।
ਹੂੰ।
ਮੈਂ ਖੁਦ ਡਿਪਲੋਮਾ ਕੀਤਾ ਉਰਦੂ ਦਾ। ਮੈਂ ਕਿਸੇ ਜ਼ਬਾਨ ਦੇ ਖਿਲਾਫ ਨਹੀਂ ਹੈਗਾ ਵੀ ਮੈਂ ਬੋਲੀ ਦੇ ਖਿਲਾਫ ਹਾਂ।
ਹੂੰ
ਗੱਲ ਮੈਂ ਮਾਂ ਬੋਲੀ ਦੀ ਕਰਦਾ। ਬੱਚਾ ਜਿੰਨੀਆਂ ਬੋਲੀਆਂ ਵੀ ਸਿੱਖੂਗਾ, ਉਨਾ ਹੀ ਉਹਦੇ ਕੋਲ ਗਿਆਨ ਦਾ ਭੰਡਾਰ ਹੋਣਾ।
ਹੂੰ
ਜੇ ਤੁਹਾਡੀ ਮਾਂ ਮਰ ਗਈ, ਬੋਲੀ ਮਰ ਗਈ, ਮੈਂ ਉਹਦੀ ਗੱਲ ਕਰ ਰਿਹਾ।
ਹੂੰ।
ਦੁਨੀਆ ਦੇ ਵਿੱਚ ਜਿਹੜੇ ਡੱਚ ਲੋਕ ਨੇ, ਅੰਗਰੇਜ਼, ਉਹ ਕਿਹੜਾ ਅੰਗਰੇਜ਼ੀ ਨਹੀਂ ਜਾਣਦੇ? ਜਾਪਾਨੀ ਲੋਕ ਨੇ, ਰੂਸੀ ਨੇ, ਚੀਨੇ ਨੇ, ਜਾਪਾਨੀ ਨੇ, ਅੰਗਰੇਜ਼ੀ ਵੀ ਤਾਂ ਜਾਣਦੇ ਨੇ ਨਾ।
ਹਾਂਜੀ।
ਪਰ ਉਹ ਸਾਰਾ ਗੱਲਬਾਤ, ਸਾਰਾ ਉਹਨਾਂ ਦਾ ਰੁਜ਼ਗਾਰ, ਕਾਰੋਬਾਰ ਆਪਣੀ ਬੋਲੀ 'ਚ ਹੁੰਦਾ।
ਹੂੰ
ਸਾਡੀ ਬੋਲੀ ਨੂੰ ਰੁਜ਼ਗਾਰ ਦੀ ਭਾਸ਼ਾ ਬਣਾਉਣ ਦੀ ਲੋੜ ਆ, ਬੋਲੀ ਬਣਾਉਣ ਦੀ ਲੋੜ ਆ, ਜੋ ਦੂਰ ਹੋ ਰਹੀ ਆ।
ਹੂੰ।
ਕਦਮ ਕਰ ਰਹੇ ਹਾਂ ਆਪਾਂ, ਸਰਕਾਰਾਂ ਦਾ ਕੰਮ ਆ। ਹੁਣ 2009 ਦੇ ਵਿੱਚ ਹਾਈ ਕੋਰਟ ਨੇ ਕਿਹਾ ਸੀ ਵੀ 1800 ਦੇ ਕਰੀਬ ਸਾਨੂੰ ਬੰਦਾ ਤੁਸੀਂ ਦਿਓ, ਅਸੀਂ ਤੁਹਾਡੀਆਂ ਹੇਠਲੀਆਂ ਅਦਾਲਤਾਂ ਦਾ ਕੰਮ ਪੰਜਾਬੀ ਸ਼ੁਰੂ ਕਰ ਦਾਂਗੇ।
ਹੂੰ
2009 ਤੋਂ ਲੈ ਕੇ ਕਿੰਨੇ ਸਾਲ ਹੋ ਗਏ? 15 ਸਾਲ ਹੋ ਗਏ।
ਹੂੰ
15 ਸਾਲਾਂ ਦੇ ਵਿੱਚ ਕਿੰਨੀਆਂ ਸਰਕਾਰਾਂ ਲੰਘ ਗਈਆਂ, ਕਿਸੇ ਨੇ ਨਹੀਂ ਕੰਮ ਕੀਤਾ ਇਹ। ਸੋ ਇਹ ਕਰਨ ਦੀ ਲੋੜ ਆ ਜੇ ਵਾਕਈ ਅਸੀਂ ਆਪਣੀ ਬੋਲੀ ਨੂੰ ਬਚਾਉਣਾ ਚਾਹੁੰਦੇ ਸੀ। ਬੋਲੀ ਨਾਲੋਂ ਪਹਿਲਾਂ ਸਾਡੇ ਸ਼ਬਦ ਮਰ ਰਹੇ ਨੇ, ਪਰ ਉਹ ਲਗਾਤਾਰ ਉਹ ਨੀਤੀਆਂ ਲੈ ਕੇ ਆ ਰਹੇ ਨੇ।
ਹੂੰ
ਸੰਸਕ੍ਰਿਤ ਕਹਿੰਦੇ ਲਾਜ਼ਮੀ ਆ ਸਕੂਲਾਂ 'ਚ ਪੜ੍ਹਨੀ ਕਰ ਦੇਣਗੇ ਇਹ। ਬੋਲੀ ਤੁਹਾਡੀ ਆਪਣੀ ਪੜ੍ਹਾਉਣੀ ਆ ਪੜ੍ਹਾਓ, ਨਹੀਂ ਪੜ੍ਹਾਉਣੀ ਨਾ ਪੜ੍ਹਾਓ। ਉਹ ਕਹਿੰਦੇ ਇਤਿਹਾਸ ਆ, ਅਸੀਂ ਤੁਹਾਡੇ ਵਾਲਾ ਤਾਂ ਪੜ੍ਹਾਉਣਾ ਹੀ ਕੋਈ ਨਹੀਂ। ਜੇ ਉਹਨਾਂ ਨੇ ਤੋੜ ਮਰੋੜ ਕੇ ਇਤਿਹਾਸ ਤੋਂ ਮਿਥਿਹਾਸ ਤੋਂ ਇਤਿਹਾਸ ਬਣਾਇਆ, ਉਹਨੂੰ ਉਹ ਪੇਸ਼ ਕਰ ਰਹੇ ਨੇ।
ਹੂੰ
ਇੱਥੇ ਸਾਨੂੰ ਹੁਣ ਇੱਧਰ ਨੂੰ ਮੈਂ ਸਕੂਲ ਪਿੰਡਾਂ ਜਾਂਦਾ, ਹਰ ਪਿੰਡ ਦੇ ਵਿੱਚ 5-5 7-700 ਬੰਦੇ ਦਾ ਇਕੱਠ ਹੁੰਦਾ। ਮੈਂ ਪੁੱਛਦਾ ਕੋਈ ਬੰਦਾ ਬਾਂਹ ਖੜ੍ਹੀ ਕਰੋ ਜਿਹੜੇ ਬੰਦੇ ਨੇ ਆਪਣੇ ਘਰੇ ਜਵਾਕ ਦੀ ਕਾਪੀ ਖੋਲ੍ਹੀ ਹੈ, ਕੀ ਪੜ੍ਹਾਉਂਦੇ ਆ, ਕਿਤਾਬ ਖੋਲ੍ਹੀ, ਕਿਹੜਾ ਇਤਿਹਾਸ ਪੜ੍ਹਾਉਂਦੇ ਆ, ਸਕੂਲ 'ਚ ਗਏ ਹੋਵੋ।
ਹੂੰ
ਹੁਣ ਮੇਰੀ ਸਕੂਲਾਂ ਨਾਲ ਗੱਲ ਹੋਈ ਐਤਕੀ ਦੋ ਤਿੰਨ ਨਾਲ, ਮੈਂ ਉਹਨੂੰ ਕਿਹਾ, ਮੇਰੇ ਮਿੱਤਰ ਵੀ ਨੇ ਸਕੂਲਾਂ ਵਾਲੇ, ਮੈਂ ਯਾਰ ਤੁਸੀਂ ਇੱਕ ਕੰਮ ਕਰੋ, ਏਕਾ ਦੂਆ ਪੰਜਾਬੀ 'ਚ, ਪਹਾੜੇ ਪੰਜਾਬੀ 'ਚ, ਇਹ ਕਿਉਂ ਨਹੀਂ ਸ਼ੁਰੂ ਕਰਦੇ ਨਾਲ ਬਈ?
ਜੀ। ਹੂੰ ਹੂੰ
ਜਵਾਕਾਂ ਨੂੰ 99 69 79 ਦਾ ਪਤਾ ਹੀ ਨਹੀਂ, ਨੰਬਰ ਲਿਖਾਉਣ ਲੱਗ ਜਾਓ ਅੰਗਰੇਜ਼ੀ 'ਚ ਲਿਖਦੇ ਨੇ।
ਹੂੰ ਹੂੰ ਆਓ।
ਇਹਦੇ ਲਈ ਵੀ ਸਾਨੂੰ ਅਸਲ ਤਾਂ ਯਤਨ ਦੇਖੋ, ਮੈਂ ਤਾਂ ਇਸ ਕਰਕੇ ਇਸ ਖੇਤਰ 'ਚ ਆਇਆ
ਹੂੰ
ਵੀ ਮੈਂ ਘੱਟੋ ਘੱਟ ਸਾਡੀ ਆਵਾਜ਼ ਆ ਜਿਹੜੀ ਉੱਥੋਂ ਤੱਕ ਪਹੁੰਚਾ ਸਕਾਂ ਜਿੱਥੋਂ ਤੱਕ ਸਾਡੀ ਆਵਾਜ਼ ਪਹੁੰਚਾਈ ਨਹੀਂ ਗਈ।
ਹੂੰ
ਮੈਂ ਘੱਟੋ ਘੱਟ ਮੇਰੇ ਕੋਲ ਮੰਨ ਲਓ ਪਾਵਰ ਆਉਂਦੀ ਹੈ, ਮੈਂ ਕੱਲ੍ਹ ਨੂੰ ਸਕੂਲਾਂ ਦੀ ਮਾਨਤਾ ਰੱਦ ਕਰ ਸਕਦਾ, ਦੱਸੋ ਵੀ ਸਾਡੀ ਬੋਲੀ ਨੂੰ ਕਿਉਂ ਮਾਰ ਰਹੇ ਆ। ਇਹ ਕੰਮ ਸਾਡੇ ਮੁੱਖ ਮੰਤਰੀ ਦਾ ਪੰਜਾਬ ਦੇ ਦਾ, ਮੈਂ ਮਿਲ ਕੇ ਵੀ ਕਿਹਾ ਉਹਨਾਂ ਨੂੰ, ਸਰਕਾਰ ਬਣੀ ਨੂੰ 3 ਮਹੀਨੇ ਹੋਏ 4, ਉਦੋਂ ਮਿਲ ਕੇ ਕਿਹਾ ਮੈਂ, ਮਾਨ ਸਾਹਿਬ ਆਹ ਕੰਮ ਕਰਨ ਵਾਲੇ ਨੇ, ਬਸ ਗੱਲਾਂ 'ਚ ਨੇ, ਉਹਨਾਂ ਕੋਲ ਚੁਟਕਲੇ ਆ, ਉਹ ਸੁਣਾ ਸੁਣਾ ਕੇ ਲੋਕਾਂ ਨੂੰ ਤਾੜੀਆਂ ਮਰਵਾਈ ਜਾਂਦੇ।
ਹੂੰ ਹੂੰ ਹੂੰ
ਸਾਡਾ ਬੌਧਿਕ ਪੱਧਰ ਕਿੱਥੇ ਖੜ੍ਹ ਗਿਆ?
ਹੂੰ ਹੂੰ
ਅਸਲ ਦੇ ਵਿੱਚ ਸਾਡੀ ਜਵਾਨੀ ਲਿਟਰੇਚਰ ਨਾਲ ਟੁੱਟ ਗਈ, ਸਾਹਿਤ ਪੜ੍ਹਨੋਂ ਹਟ ਗਏ, ਇਤਿਹਾਸ ਆਪਾਂ
ਹੂੰ ਤੁਸੀਂ ਜੇਲ੍ਹ ਦੇ ਵਿੱਚ ਐਮਏ ਕੀਤੀ ਸੀ, ਕਾਹਦੀ ਐਮਏ ਕੀਤੀ ਸੀ?
ਕਿਤਾਬਾਂ ਪੜ੍ਹੀਆਂ ਭੈਣ ਮੇਰੀਆਂ, ਮੈਂ ਬੜੀਆਂ ਕਿਤਾਬਾਂ ਪੜ੍ਹੀਆਂ। ਮੈਂ ਇਸੇ ਕਰ ਮੈਂ ਬਾਹਰ ਹੀ ਕੀਤੀ ਐਮਏ ਤਾਂ, ਮੈਂ ਉਰਦੂ ਕੀਤਾ ਸੀ ਜੇਲ੍ਹ 'ਚ, ਉਰਦੂ ਕੀਤਾ ਮੈਂ।
ਤੁਸੀਂ ਜੇਲ੍ਹ 'ਚ ਕਾਹਦੀ ਐਮਏ ਕੀਤੀ ਸੀ? ਜੇਲ੍ਹ ਦੇ ਵਿੱਚ? ਹੂੰ
ਜਿਹੜੀ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ ਨਾ ਵੀ ਅਸਲ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਨੇ, ਲਾਇਬ੍ਰੇਰੀਆਂ ਹੈ ਨਹੀਂ ਪਿੰਡਾਂ 'ਚ, ਅਖਬਾਰ ਕਿਸੇ ਕੋਲੇ ਆਉਂਦਾ ਨਹੀਂ।
ਜੀ। ਹੂੰ
ਕੋਈ ਚੰਗਾ ਬੰਦਾ, ਕੋਈ ਚੰਗਾ ਸਾਹਿਤਕਾਰ ਕੋਈ ਬੋਲ ਰਿਹਾ ਹੋਵੇ, ਕੋਈ ਬੁੱਧੀਜੀਵੀ ਬੋਲ ਰਿਹਾ ਹੋਵੇ, ਕੋਈ ਇਤਿਹਾਸਕਾਰ ਬੋਲ ਰਿਹਾ ਹੋਵੇ, ਕੋਈ ਚੰਗੀ ਕਿਸੇ ਨੇ ਗੱਲ ਲਿਖੀ ਹੋਵੇ, ਅਸੀਂ ਐਂ ਲੰਘਾ ਦਿੰਦੇ ਹਾਂ ਮੋਬਾਇਲ ਤੋਂ ਗਾਹਾਂ। ਅਤੇ ਸਾਗਰ ਦੀ ਵਹੁਟੀ 10 ਦਿਨ ਲੋਕਾਂ ਨੇ ਉਹ ਗਰਦ ਕਰਤੀ ਉਹਦੀ। ਸਾਗਰ ਦੀ ਵਹੁਟੀ ਦਾ ਖਿਆਲ ਛੱਡਿਆ, ਹੁਣ ਡਾਂਸਰ ਕੁੜੀ ਆ ਗਈ, ਉਹਦਾ ਮੁੱਦਾ ਚੱਕ ਲਿਆ। ਸਾਡਾ ਬੌਧਿਕ ਪੱਧਰ ਹੈ ਕਿੱਥੇ ਖੜ੍ਹਾ?
ਹੂੰ
ਕਿਹੋ ਜਿਹੀਆਂ ਚੀਜ਼ਾਂ ਸੁਣਨੀਆਂ ਦੇਖਣਾ ਪਸੰਦ ਕਰਦੇ ਹਾਂ।
ਪਰ ਤੁਹਾਨੂੰ ਨਹੀਂ ਲੱਗਦਾ ਵੀ ਉਹ ਕੁੜੀ ਨਾਲ ਮਿਸਬਿਹੇਵ ਹੋਇਆ ਤੇ ਤਾਂ ਹੀ ਜੋ ਉਸ ਕੁੜੀ ਨੇ ਮੁੱਦਾ ਰੇਜ਼ ਕੀਤਾ ਗਿਆ, ਆਪਦੀ ਆਵਾਜ਼ ਉਹ ਆਪ ਹੀ ਨਾ ਚੱਕਦੀ ਤਾਂ ਫਿਰ ਕੌਣ ਚੱਕਦਾ?
ਉਹ ਮੈਂ ਪੂਰਾ ਮੁੱਦਾ ਦੇਖਿਆ ਨਹੀਂ, ਮੈਂ ਤੈਨੂੰ ਐਵੇਂ ਕਹਿੰਦਾ ਭੈਣੇ ਵੀ ਕੀ ਮੁੱਦਾ, ਮੈਂ ਤਾਂ ਦੇਖੇ ਨਹੀਂ। ਉਹ ਮਾੜਾ ਰੌਲਾ ਪੈਂਦਾ ਦੇਖਿਆ ਵੀ ਆਹ ਰੌਲਾ ਪੈ ਰਿਹਾ, ਮੈਨੂੰ ਪਤਾ ਨਹੀਂ ਗੱਲ ਕੀ ਆ।
ਇੱਕ ਇੱਕ ਲਾਸਟ ਸਵਾਲ ਹੈ ਜੀ ਮੇਰਾ ਤੁਹਾਨੂੰ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਰਿਹਾ ਹੈ ਕਿ ਜਦੋਂ ਬਲੂ ਸਟਾਰ ਆਪਰੇਸ਼ਨ ਹੋਇਆ ਸੀ, ਉਸ ਤੋਂ ਬਾਅਦ ਇਹਨਾਂ ਨੂੰ ਵੱਡੇ ਮੈਂਡੇਟ ਦੇ ਨਾਲ ਜਿਹੜਾ ਹੈ ਐਮਪੀ ਇਹਨਾਂ ਦੇ ਗਏ ਸੀਗੇ ਲੋਕ ਸਭਾ ਦੇ ਵਿੱਚ, ਪਰ ਉਸ ਤੋਂ ਬਾਅਦ ਨਾ ਤਾਂ ਇਹ ਪੂਰਨ ਤੌਰ ਤੇ ਕਦੇ ਪੰਜਾਬ 'ਚ ਸਰਕਾਰ ਬਣਾ ਸਕੇ, ਨਾ ਇਹਨਾਂ ਦੇ ਐਮਐਲਏ ਜਿੱਤਦੇ। ਹਜੇ ਇਲੈਕਸ਼ਨ ਇਹ ਵਿਧਾਨ ਸਭਾ ਦੀ ਵੀ ਲੜਦੇ ਤੇ ਲੋਕ ਸਭਾ ਦੀ ਵੀ ਲੜਦੇ ਆ, ਤਾਂ ਹੁਣ ਵੀ ਜਿਹੜੇ ਇਹਨਾਂ ਦੇ ਐਮਪੀ ਆ ਇੱਕੋ ਹੀ ਨੇ, ਹਨਾ? ਤਾਂ ਤੁਹਾਨੂੰ ਇਹ ਪਾਰਟੀ
ਬੱਬਰ ਸ਼ੇਰ, ਬੱਬਰ ਸ਼ੇਰ ਇਕੱਲਾ ਹੀ ਹੁੰਦਾ ਜੰਗਲ 'ਚ, ਉਹ ਮਾਨ ਸਾਹਿਬ ਹੈਗਾ, ਕੋਈ ਗੱਲ ਨਹੀਂ। ਹੁਣ ਐਤਕੀ ਜਾਣਗੇ ਚਾਰ ਪੰਜ, ਤੁਸੀਂ ਪਰਵਾਹ ਨਾ ਕਰਿਓ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਸਾਡੇ ਨਾਲ ਲੱਖਾ ਸਿੰਘ ਸਿਧਾਣਾ ਸੀ, ਜੋ ਕਿ ਬਠਿੰਡਾ ਤੋਂ ਇਲੈਕਸ਼ਨ ਲੜਨਗੇ ਔਰ ਤਮਾਮ ਹੋਰ ਜਿਹੜੇ ਪੰਜਾਬ ਦੇ ਮੁੱਦੇ ਨੇ ਉਹਨਾਂ ਦੇ ਰਿਲੇਟਡ ਵੀ ਇਹਨਾਂ ਨੇ ਰਹਿਮਤ ਟੀਵੀ ਦੇ ਨਾਲ ਗੱਲਬਾਤ ਸਾਂਝੀ ਕੀਤੀ ਹੈ।